ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਪਹੁੰਚ ਗਏ ਅਸੀਂ ਯਮੁਨਾ ਨਗਰ ਕੋਲ। ਉੱਥੇ ਲੱਗੇ ਵੇ ਆ ਮੋਟਰਸਾਈਕਲ ਨੂੰ ਸਟੈਂਡ ਲਾਉਣ ਕੈਲੀਅਰ, ਜਿਹਦੇ ਬਿਨਾਂ ਬਹੁਤ ਔਖੇ ਤੇ। ਇੱਥੇ ਇੱਕ ਦੁਕਾਨ 'ਤੇ ਖੜੇ ਆ, ਹੁਣ ਲੱਗੇ ਵੇ ਆ ਖੋਲਣ। ਚੱਲਦਾ ਕੰਮ।
ਗਾਹ ਨੂੰ ਮੋੜ ਗਾਹ ਨੂੰ ਜਾਂਦੇ ਵਾਲਿਆਂ ਨੂੰ ਭਾਈ ਮੋਟਰਸਾਈਕਲ ਨੂੰ ਟੂਲੇ ਲਾ ਕੇ ਦੇ ਦੇ ਕਰੋ, ਜਿਹੜੇ ਦੋ ਬੈਗ ਆ ਜੇ ਕਰਨ
ਉਹੀ ਗੱਲ।
ਹੈ ਕਿ ਨਹੀਂ?
ਹਾਂ,
ਹਾਂ,
ਲੋੜ ਛੱਡਿਆ।
ਹੋਰ ਆ।
ਪਿੰਡ ਦੇ ਲੱਗੇ ਹੋਏ, ਕੋਈ ਦੁਕਾਨ ਖੁੱਲੀ ਮਿਲੂਗੀ ਰਸਤੇ 'ਚ ਮਿਲੂਗੀ, ਪਰ ਕੋਈ ਨਹੀਂ ਮਿਲੀ।
ਹਰਿਆਣੇ 'ਚ ਮਿਲੀ ਦੁਕਾਨ ਖੁੱਲੀ।
ਹਰਿਆਣੇ 'ਚ ਮਿਲੀ ਆ, ਕਿਉਂਕਿ ਸਾਜਰੇ ਤੁਰ ਪਏ ਨਾ ਫਿਰ, ਉਸੇ ਕਰਕੇ ਕੋਈ ਦੁਕਾਨ ਨਹੀਂ ਮਿਲੀ।
ਹੋਰ ਹੂੰ
ਚਲੋ ਜਿੱਥੇ ਮਿਲਣੀ ਤੇ ਉੱਥੇ ਹੀ ਆਉਣਾ, ਕੰਮ ਜੋ ਵੀ ਹੋਣਾ।
ਦੇਖ ਲੈ ਤੇਰਾ ਸੂਰਜਮੁਖੀ ਵਾਲੇ ਹੋ ਗਏ ਥ੍ਰੈਸ਼ਰ ਤਿਆਰ ਭਾਈ।
ਆ ਉੱਥੇ ਮਸ਼ੀਨ ਚੋਂ ਕੱਢਣ ਲੱਗੇ ਹੋਏ ਤੇ ਦੇਖਿਆ।
ਹੂੰ
ਉਹ ਤਾਂ ਮਸ਼ੀਨਾਂ ਕਿਹੜਾ ਲੱਗ ਗਿਆ ਪਤਾ ਇਹੀ ਤੇ
ਹਾਂ, ਸਰੋਂ ਮੰਗਣਾ ਮੂਹਰੇ ਉੱਥੇ ਸਰੋਂ ਮੰਗਣਾ।
ਉਹ ਮਸ਼ੀਨ ਵਾਲਾ ਕੰਮ ਲੋਟ ਆ
ਮਸ਼ੀਨ ਗਾਹ ਗਾਹ ਹੋਈ ਜਾਂਦੀ ਹੈ। ਉਹ ਜਿਹੜੀ ਦੂਈ ਵੜਦੀ ਆ ਉਹ ਸਭ ਤੇ ਲੋਟ ਆ ਯਾਰ। ਇਹ ਟੋਕੀ ਦੇ ਪਾਉਂਦੇ ਉਹ ਚੱਕ ਕੇ ਉਹ ਵੀ ਗਲਤ ਹੈ, ਜਿਹੜੀ ਵੜਦੀ ਆ ਉਹ ਨਾਲ ਹੈ ਕਿ ਨਹੀਂ?
ਨਾ ਨਾ ਮਸ਼ੀਨ ਵਾਲਾ ਕੰਮ ਬਹੁਤ ਲੋਟ ਆ।
ਉਹ ਲੋਟ ਹੈ, ਉਹ ਸਭ ਤੇ ਲੋਟ ਹੈ।
ਹੂੰ
ਸੜਕਾਂ ਪਰ ਸਿੱਟੀ ਵੀ ਆਏ, ਮੈਂ ਸੜਕਾਂ ਪਰ ਸਿਕਾਉਣ ਲੱਗੇ ਸੀ।
ਹੈ
ਸੜਕਾਂ ਪਰ ਆ ਉੱਥੇ
ਇਹ ਉੜ ਵੀ ਜਾਂਦੀ ਨੇ ਚ
ਇਹ ਤਾਂ ਬੰਦਾ ਹੈਗਾ ਹੀ ਆ।
ਡੰਗਰ ਵੀ ਖਾ ਰਹੇ ਤੇ ਨਿਗਾਹ ਰੱਖਣੀ ਪੈਂਦੀ ਆ।
ਡੰਗਰਾਂ ਦੇ ਸਾਲੀ ਉੜਦੀ ਬਹੁਤ ਹੈ, ਜੇ ਹਨੇਰੀ ਨੂਰੀ ਆ ਜਾਵੇ, ਪਾਣੀ ਆ ਜਾਵੇ, ਮੀਂਹ ਮੂੰਹ ਪੈ ਗਿਆ ਜੇ ਐਂ ਤੁਰਦੀ ਤੂੜੀ ਮੰਗਣਾ।
ਸੜਕਾਂ 'ਤੇ ਡੰਗਰ ਬਹੁਤ। ਹਾਂ।
ਆਪਣੇ ਕਿਤੇ ਛੱਡੇ ਗਏ ਦੇਖ ਲੈ,
ਆਪਣੇ ਕਹੀਂ ਕੋਈ ਨਹੀਂ ਲਾਉਂਦਾ, ਇੱਕ ਕਿੱਲਾ ਵੀ ਨਹੀਂ ਹੈਗਾ ਦੇਖ ਲਾ।
ਕਿਤੇ ਵੀ ਨਹੀਂ ਹੈਗਾ ਦੇਖਣ ਨੂੰ ਠੀਕ ਹੈ।
ਆਪਣੇ ਤੋਤੇ ਵੀ ਬਹੁਤ ਆਉਂਦੇ ਨੇ।
ਤੋਤੇ ਦਾ ਫਿਰ ਜੇ ਲੱਗੀ ਆ ਤਾਂ ਵੱਟ ਵੀ ਮਿਲ ਜਾਂਦੇ ਆ। ਹੁਣ ਉਰੇ ਕਿ ਤੋਤੇ ਹੈ ਨਹੀਂ ਉਰੇ,
ਜਾਂ ਆਪਣੇ ਇੱਧਰ
ਜਾਂ ਉਹ ਕੀਲਾ ਲਾਦਾ ਕਿਤੇ ਨੇ ਉਹਦੇ ਤਾਂ ਖਾਏ ਜਾਣ।
ਲੈ ਸਾਡੀ ਮੱਕੀ ਦੇਖ ਲਈ ਆ ਕੇ,
ਉਹਦਾ ਕਿੱਲਾ ਤਾਂ ਚੁਗੇ ਜਾਣਾ। ਹਾਂ, ਉੱਪਰ ਤੇ ਸਾਰੀ ਖਾਲੀ ਆ ਇਹ।
ਤੈਨੂੰ ਬਾਹਰਲੀ ਤਾਂ ਕੁੱਕੜੀ ਮਿਲਣੀ ਨਹੀਂ ਉਹਨੂੰ।
ਹਾਂ, ਵਿੱਚ ਜਿਹੜੀ ਲੱਗ
ਸਾਰੀ ਟੋਕ ਟੋਕ ਥੱਲੇ ਥੱਲੇ ਟੋਕਾ ਕਰਿਆ ਉਹਨੇ ਤੋਤਿਆਂ ਨੇ। ਇਹਨੂੰ ਪਾ ਲਓ ਕਾਸੇ ਵਾ ਹੈ।
ਹੁਣ ਹੁਣ ਇਹਨੂੰ ਮੱਥਾ ਟਿਕਾਉਣਾ ਕਿ ਹੁਣ ਇਹਨੂੰ ਮੱਥਾ ਟਿਕਾਉਣਾ।
ਇਹਨੂੰ ਮੜਾ ਵੱਢ ਕੇ ਵੱਢ ਦੇਣਾ, ਪੱਕੇ ਲੱਗੇ ਲਾ
ਇੱਥੇ ਲੱਗਣੀ ਬੜਾ ਵੱਢ ਕੇ ਇੱਥੇ ਲਾ ਦੇ।
ਉਹ ਦੂਈ ਸੀਟ ਆ ਜੂਗੀ।
ਚਾਹੇ ਆਹ ਗੱਬਲੇ ਲਈ ਵੱਢ ਕੇ ਹੀ ਇੱਕ ਨਹੀਂ ਲਾ ਦੋ ਸਿੱਧੀ।
ਆ ਜਣੀ ਹੀਟ ਦਾ ਆ ਜਣੀ।
ਅੱਛਾ, ਇਹਦੇ ਵਿੱਚ ਆਉਣਾ ਇਹਨੇ।
ਹਾਂ ਹਾਂ, ਆਹ ਤਾਂ ਖੁੱਲ ਜਾਣਾ ਬਾਹਰ।
ਠੀਕ ਹੈ, ਠੀਕ।
ਆਹ ਨਟ ਆਹ ਹੋ ਗਿਆ ਜੀ, ਵਿੱਚ ਨਟ ਤੇ ਲੱਗ ਗਿਆ,
ਉੱਤੇ ਹੀ ਵੱਢ ਕੇ ਇੱਧਰਲੇ ਸਾਈਡ ਲਵਾ।
ਇਹ ਹੈ
ਇਹਨੂੰ ਵੱਢ ਕੇ ਇੱਥੇ ਲਗਾ ਦੋ ਬਸ।
ਦੇਖ ਲਓ ਭਾਈ, ਆਪਣੀ ਸਕੀਮ ਨਾਲ ਚੱਲ ਤੂੰ ਹੁਣ।
ਨਾ ਨਾ ਮਿਸਤਰੀ ਨੂੰ ਪਤਾ ਕਰ
ਲੈ ਬਾਈ ਨੇ ਹੁਣ ਕਰ ਦੇਣਾ ਤਿਆਰ।
ਇਹ ਤੇਰੇ ਵਾਲਾ ਤਾਂ ਫਰਕ ਦਾ ਵੀ
ਇਹ ਪੁਰਾਣਾ ਮੇਰੇ ਵਾਲਾ ਮਾਡਲ, ਉਹ ਛੇ ਮਾਡਲ ਦਾ,
ਹੈਂ।
ਉਨ-
ਇਹ ਤੇਰਾ ਉੱਚਾ ਮਾਡਲ ਦਾ।
ਆਹੀ ਆਹੀ ਚੇਂਜ ਕਰ ਲੈਣਾ ਤੰਨਾ ਕੇ।
ਆਹੋ, ਉਹੀ ਗੱਲ ਠੀਕ ਆ।
ਰਾਤ ਤੇਰੇ ਕੋਲ
ਉਹਨੂੰ ਨਟ ਵੀ ਦੂਏ ਤੇ ਇਹਨੂੰ ਦੂਏ।
ਉਹ ਰਾਤ ਮੈਂ ਤਾਂ ਬਥੇਰਾ ਜ਼ੋਰ ਮਾਰਿਆ, ਖੋਲ ਕੇ ਦੇਖਣ ਲੱਗਿਆ ਨਾ, ਜਦ ਦੇਖਿਆ
ਐਲ ਕੇ ਦਾਤਾਂ ਦੇ ਐਲ ਕੇ ਮਿਲ ਗਏ
ਤੈਨੂੰ ਕਹਿੰਦਾ ਵੀ ਕਾਲੇ ਉਹ ਕਾਲੇ ਦੇ ਤੈਨੂੰ ਕਹਿੰਦਾ ਕਾਲੇ ਦਾ ਪਈਆਂ।
ਉਹ ਆਏ ਨਹੀਂ ਜਦ ਆਏ ਫਿਰ। ਯਾਰ ਉਹਦੇ ਕੋਲ ਵੀ ਗਿਆ, ਦੁੱਲੇ ਕੋਲ, ਦੁਕਾਨੇ ਬੰਦ ਕਰਕੇ ਆਉ, ਇੰਨੇ ਟਾਈਮ ਹਨੇਰਾ ਇੰਨਾ ਹੋ ਗਿਆ।
ਹਾਂ, ਦੁੱਲਾ
ਹਾਂ,
ਦੁੱਲੇ ਨੂੰ ਦੁੱਲੇ ਨੂੰ ਪਤਾ ਵੀ ਸਵੇਰ ਦੇ ਲਹੂ ਪੀਣੇ ਮੇਰਾ।
ਉਹ ਲਾਈਟ ਵੀ ਕੱਟੀ ਸੀ ਯਾਰ।
ਤੇਰੇ ਸਾਹਮਣੇ ਦੇਖ ਲੈ ਕਿੰਨਾ ਹਨੇਰਾ ਹੋ ਗਿਆ ਤਾਂ।
ਆਹੋ,
ਕਿਨੇ ਹੋ ਗਿਆ ਆਪਾਂ ਜੇ ਕਿਰਨ ਪਹਿਲਾਂ ਦੱਸ ਦਿੰਦਾ ਗੱਲ ਹੋਰ ਹੁੰਦੀ ਸੀ।
ਹੂੰ ਫੇਰ ਫੇਰ ਤਾਂ ਅਸੀਂ ਬੋਲਟ ਤਿਆਰ ਕਰ ਲੈਣਾ ਤਾਂ।
ਇਹ ਕਰਨ ਦੱਸਦਾ ਫਿਰ ਬੋਲਟ ਤਿਆਰ ਕਰ ਲੈਣਾ ਤਾਂ।
ਹੋਰ ਕੀ,
ਕਰਨੇ ਸ਼ਾਮ ਨੂੰ ਛੇ ਵਜੇ ਦੱਸਿਆ ਸਾਨੂੰ ਪੰਜ ਉਹ ਵੀ ਉਹਨੇ ਆਏ ਨਹੀਂ ਦੱਸਿਆ ਵੀ ਮੈਂ ਜਾਣਾ ਨਹੀਂ।
ਉਹਦੀ ਵੀ ਸਰ ਉਹਦੀ ਵੀ ਸਰਵਿਸ ਹੋਣੀ ਸੀ,
ਫੇਰ ਕਹਿੰਦਾ ਮੈਂ ਦੇਖਦਾ ਸ਼ਾਮ ਤੱਕ, ਜੇ ਮੇਰਾ ਕੰਮ ਨਿਬੜ ਗਿਆ ਕਹਿੰਦਾ ਮੈਂ ਚੱਲੂੰਗਾ।
ਇਹਦੀ ਵੀ ਸਰਵਿਸ ਹੋਣੀ ਸੀ, ਉਹਦੀ ਵੀ ਸਰਵਿਸ ਹੋਣੀ ਸੀ। ਇੱਕ ਬੈਟਰੀ ਡਾਊਨ ਸੀ, ਦਸ ਮਿੰਟ ਬਾਅਦ ਚਾਰਜ ਹੋ ਜਾਂਦੀ ਹੈ।
ਬੈਟਰੀ ਦੇ ਚਲਾ ਕੇ ਚਾਰਜ ਕਰ ਦੇਣੀ।
ਆਹੋ, ਸਟਾਰਟ ਹੋ ਜਾਂਦਾ ਇੱਕ ਵਾਰੀ ਬਸ।
ਬੈਟਰੀ ਤਾਂ ਚਲਾ ਕੇ ਚਾਰਜ ਹੋ ਜਾਂਦੀ ਆ। ਚਲੋ ਠੀਕ ਆ।
ਹਾਂ, ਉਹ ਇਹਨੂੰ ਕਾਟੀ ਮਾਰੋ, ਦੂਆ ਕਾਹਤੇ ਰੱਖਿਆ ਹੁਣ?
ਇਹਨਾਂ ਦਾ ਇਹਦਾ ਬੈਗ ਨਹੀਂ ਲੋਡ ਆਉਂਦੇ ਹੈਗਾ।
ਦੂਆ ਪਹਿਲਾਂ ਇੱਕ ਮਾਰ ਕੇ ਨਾ ਉੱਪਰ ਦੂਆ ਰੱਖ ਲੈਣਾ।
ਹੈਂ,
ਤੇਰਾ ਚਾਰ ਵਾਰੀ ਤਾਂ ਰਸਤੇ 'ਚ ਬੈਗ ਕਰਿਆ ਇਹ।
ਆ ਬਸ ਕਰ ਗਿਰਿਆ ਬੈਗ।
ਖੁੱਲਿਆ ਕਿ ਨਹੀਂ ਬੈਗ?
ਹੁਣ ਕਿਹਨੇ ਲੋਟ ਹੈ ਸਾਲਾ ਇਹ?
ਹਾਂ
ਪਰ ਇਹਨੂੰ ਮਾਰ ਕੇ ਨਾ ਇੱਕ ਵਾਰ ਇਹਨੂੰ ਵਿੱਚ ਨੂੰ
ਉਹ ਤੁਸੀਂ, ਮੈਂ ਤੁਹਾਨੂੰ ਦੱਸਦਾ, ਖੜ ਜਾ ਖੜ ਜਾ, ਆਏਂ ਬੰਨੋ,
ਇਹ ਤੇ ਸਿੱਖ
ਦੂਆ ਫਿਰ।
ਦੂਆ ਸਭ ਕੋ ਆ ਜਾਣਾ ਟਰੱਕ ਦੇ ਦੂਆ ਹਿੱਲ ਕੇ ਦਿਖਾ ਦੇ ਸਾਲਾ। ਕੱਢ ਦੇ ਕੱਢ ਦੇ, ਇੱਕ ਪਾਸੇ ਫਸਾਈ ਦਾ ਕੁੰਡੀ ਦਾ, ਇਹਨੂੰ ਚੌਕਟਾ ਬਣਾ ਦੇਣਾ।
ਦੇਖੀ ਹੁਣ ਖੜਦਾ ਮਲਕੀਤ ਬਾਈ ਦਾ ਬੰਨਿਆ ਵਾ। ਉਹੀ ਜਿੱਥੇ ਤੇ ਪੰਜ ਮਿੰਟ ਬਾਅਦ ਟੇਢਾ ਹੋ ਜਾਂਦਾ ਇਹ ਨਹੀਂ ਸੌਦਾ।
ਚਾਹੇ ਪਿੰਡ ਸਹੀ ਖੋਲੀ, ਉਹਨੇ ਮੁੜ ਕੇ ਮੁੜ ਕੇ ਆਉਂਦਾ ਵੀ ਉੱਥੇ ਵੀ ਨਾ ਖੋਲੀ।
ਆਹ ਬੰਨਿਆ ਬਣਾਇਆ ਖੜਾ ਦਿਓ।
ਹਾਂ ਇਹ ਚਾਹੀਦੀ ਗੱਠ ਨਹੀਂ ਹੈਗੀ ਯਾਰ।
ਉਹ ਇੱਕ ਗੱਠ ਦੇ ਯਾਰ, ਇੱਕ ਫਸਾਓ ਤੁਸੀਂ, ਫੇਰ ਦੋਏ ਫਸਾਤੇ।
ਹਾਂ, ਚੌਕੜਾ ਮਾਰਨਾ ਏ।
ਬੰਨਣ ਤੇ ਬਾਈ ਨੂੰ ਬੰਨਦਾ ਬੰਨਦਾ ਸਿੱਖ ਤੇ। ਹਾਂ
ਦੂਏ ਗੱਠ ਦਿੱਤੀ ਵੀ ਹੈ।
ਲਾਹੌਰ ਕਿਆ ਇਹ ਪਹੁੰਚ ਗਏ ਜੀ ਹੁਣ ਅਸੀਂ ਦੋ ਵਜੇ ਰਿਸ਼ੀਕੇਸ਼।
ਲੈ ਫੜ।
ਦੋ ਵੱਜ ਗਏ ਨਾ? ਹਾਂ, ਦੋ ਕੁ ਵਜੇ ਪਹੁੰਚ ਗਏ ਤੇ ਅਸੀਂ ਤਿੰਨ ਕੁ ਵਜੇ ਹੁਣ ਵਾਪਸ ਤੁਰਨ ਲੱਗੇ ਆ, ਸਵਾ ਤਿੰਨ ਵਜੇ ਇੱਥੇ ਤੇ। ਹੁਣ ਪਹੁੰਚਾਂਗੇ ਸ਼ਾਮ ਤੱਕ ਸ਼੍ਰੀਨਗਰ। ਪਹੁੰਚਣਾ ਤਾਂ ਗਾਹਾਂ ਤਾਂ, ਪਰ ਲੇਟ ਹੋ ਗਏ, ਉੱਥੇ ਗਾਹਾਂ ਪਹੁੰਚ ਨਹੀਂ ਹੋਣਾ। ਆ ਜੀ ਠੀਕ ਸ਼੍ਰੀਨਗਰ ਤੱਕ ਹੀ ਠੀਕ ਆ, ਇੰਨਾ ਰਿਸਕ ਕਾਹਨੂੰ ਲੈਣਾ ਸ਼੍ਰੀਨਗਰ ਤੱਕ।
ਚਲੋ ਦੇਖਦੇ ਆ ਜੀ।
ਇਹ ਕਿੱਥੇ ਨੂੰ ਇੱਥੇ ਨੂੰ ਘੁਮਾ ਕੇ ਕਿੱਦਾਂ ਬੰਨਣਾ ਹੁਣ ਇਹ?
ਖੜ ਜਾ, ਇਹਦਾ ਵੀ ਕਰਦੇ ਬਿੱਲਾ।
ਹਾਂ ਆਏਂ ਘੁਮਾ ਦੇ ਇਹਦੇ ਉੱਪਰ ਨੂੰ।
ਉਹ ਤੋਂ ਫਸਾਈ
ਹੁਣ ਐਂ ਬੰਨਦਾ।
ਲਿਆ।
ਉਹ ਲੈ
ਉਧਰ
ਹਾਂਜੀ
ਵਾਹਿਗੁਰੂ ਮੇਰੇ ਆ, ਕਿਰਪਾ ਕਰ ਲਈ।
ਚਲਾਤੀ।
ਕਿੱਦਾਂ ਬਾਈ ਫਿਰ ਪੰਜਾਬੀ ਪੰਜਾਬੀ ਤਾਂ ਨਹੀਂ ਹਟਦੇ ਹੈਗੇ।
ਲੰਗਰ ਦੇ ਕੇ ਖੜ ਗਏ ਅਸੀਂ।
ਕਾਹਦਾ ਇਹ ਲੰਗਰ?
ਅਸੀਂ ਪਿੱਛੇ ਤੇ ਅਸੀਂ ਪਿੱਛੇ ਤੇ ਹਲੇ ਇਹ ਖੱਟੇ ਗੋਲ ਗੱਪੇ ਖਾਂਦੇ ਆ ਜੀ।
ਗੋਲ ਗੱਪਿਆਂ ਦਾ।
ਨਾ ਤਾਂ ਹੁਣ ਗੋਲ ਗੱਪਿਆਂ ਦਾ ਲੰਗਰ ਛਕਣਾ।
ਗਏ ਹੋਏ ਗੋਲ ਗੱਪਿਆਂ ਦੇਖ ਕੇ ਰੁਕ ਗਏ ਬਈ।
ਠੀਕ ਆ ਠੀਕ ਆ
ਇੱਧਰਲੇ ਫੋਨ ਪੁਲਝਿਆ ਵਾ ਇਹ।
ਗਏ ਬੰਦੇ ਗੋਲ ਗੱਪਿਆਂ ਦੇਖ ਕੇ ਰੁਕ ਗਏ।
ਹੁਣ ਗੋਲ ਗੱਪੇ ਦਾ ਖਾਣੇ ਪੈਣੇ ਜੇ ਲੰਗਰ ਆ।
ਤੂੰ ਤਾਂ ਸਾਲੇ ਛੜਾ ਤੂੰ ਕਾਹਦੇ ਰੁਕਿਆ?
ਸਭ ਸਭ ਤੋਂ ਪਹਿਲਾਂ ਤੂੰ ਰੁਕਿਆ ਮੈਂ।
ਮੈਂ ਕਾਹਨੂੰ ਰੁਕਿਆ ਯਾਰ?
ਮੋਟਰਸਾਈਕਲ ਤੇਰਾ ਮੂਹਰੇ ਆ, ਦੇਖ ਲੈ।
ਇਹਨਾਂ ਨੇ ਆਈ ਕਰਿਆ। ਕਹਿੰਦੇ ਪੰਜਾਬੀ ਲੰਗਰ ਲਾਉਂਦੇ, ਦੇਖ ਲਓ ਪਹਾੜਾਂ ਮਾ ਵੀ
ਇਹਨਾਂ ਨੇ ਹੱਥ ਕਰੇ।
ਹੈਂ
ਲੰਗਰ, ਪਹਾੜਾਂ ਮਾ ਵੀ ਲੰਗਰ ਲੱਗੇ ਪਏ ਉਰੇ।
ਨਹੀਂ, ਸਭ ਤੋਂ ਪਹਿਲਾਂ ਪੰਮਾ ਰੁਕਿਆ, ਉਹਦੇ ਬਾਅਦ ਬਾਈ ਰੁਕਿਆ, ਵਰਿੰਦਰ, ਉਹਦੇ ਬਾਅਦ ਅਸੀਂ ਰੁਕੇ, ਹਜੇ ਉਤਰ ਰਹੇ
ਓਏ ਨਹੀਂ ਬਾਈ, ਉਹਨੇ ਹੱਥ ਦਿੱਤਾ, ਕਹਿੰਦਾ ਲੰਗਰ ਛਕ ਕੇ ਜਾਣਾ
ਅਸੀਂ ਰਹੇ ਆ।
ਹਾਂ।
ਤਾਂ ਰੁਕਿਆ।
ਉਹਤੇ ਹਜੇ ਰੁਕੇ, ਉਤਰ ਰਹੇ ਹਾਂ ਹਜੇ।
ਮੈਂ ਮਾਣ ਵੀ ਰੱਖਣਾ ਅਗਲੇ ਦਾ, ਅਗਲੇ ਨੇ ਹੱਥ ਦਿੱਤਾ ਤੇ ਹੁਣ ਤਾਂ ਧੱਕੇ ਨਾਲ ਰੋਕਿਆ ਵੀ ਰੁਕ ਜਾਓ।
ਹਾਂ।
ਹੈ
ਉਹਨੇ ਰੋਕਿਆ ਬਾਈ, ਧੱਕੇ ਨਾਲ, ਡਰਾਈਵਰ ਨਹੀਂ ਸੀ।
ਇੱਧਰ ਲੰਗਰ ਲੱਗਿਆ ਜੀ ਗੋਲ ਗੱਪਿਆਂ ਦਾ।
ਜਾਨੂੰ ਮੁੱਕ ਜਾਣੇ
ਬੰਦੇ ਕਹਿੰਦੇ ਛੱਡ ਕੇ ਨਹੀਂ ਜਾਣਾ, ਚਾਹੇ ਕੁਛ ਵੀ ਹੋਵੇ ਲੰਗਰ ਨੂੰ ਤਾਂ।
ਗੋਲ ਗੱਪਾਂ ਦੇ ਨਾਲ ਪੰਜਾਬੀ ਦੇਸ਼ ਹਿਲਦੇ ਨਹੀਂ ਇਹ।
ਜਾਂ ਜਾਨੂੰ ਟਰੇ ਜੀ ਖਾਲੀ ਕਰ ਦੇਣੀ ਅਗਲੇ ਨੇ।
ਉਹ ਆ ਜਾਓ, ਕਾਹਨੂੰ ਮੇਰਾ ਵਿੱਚ ਪੈਂਦੇ
ਦੇਖੋ
ਚਲੋ ਫਿਰ ਚਲੀਏ।
ਹੁਣ।
ਆਹ ਆਜੋ।
ਮੈਂ ਗੋਲ ਗੱਪਿਆਂ ਦਾ ਨਜ਼ਾਰਾ ਬਣਦਾ, ਸਵਾਦ ਬਹੁਤ ਹੈ।
ਲੈ
ਕਿਆ ਕਹਿੰਦਾ, ਪਾਣੀ ਦੀ ਤਾਂ ਗੱਲਬਾਤ ਵੀ ਬਣਾਈ ਪਈ ਹੈ।
ਲੈ ਵਧੀਆ ਓਕੇ ਰਿਪੋਰਟ।
ਪਾਣੀ ਲਈਓ ਬਾਈ।
ਖਾਲੀ ਹੋਣਾ ਇਹਨੂੰ ਦਸ ਵੀ ਖਾਲੀ ਹੋਣਾ।
ਕਿਆ ਬੋਲਾਂ ਮੈਂ?
ਬੋਲਾ ਜਿਹੜਾ ਕੋਈ ਬੋਲਣਾ ਅੱਜ ਤਾਂ ਕਾਲਾ ਹੀ ਕਾਲਾ ਬਣਿਆ ਪਿਆ ਤੂੰ। ਓ
ਹੂੰ
ਦੇਖ ਪਰਨਾ ਕਾਲਾ, ਸ਼ਰਟ, ਲੋਅਰ, ਚੱਪਲਾਂ ਵੀ ਅੱਧੀਆਂ ਕਾਲੀਆਂ ਹੈਗੀਆਂ,
ਐਨਕਾਂ ਵੀ ਗਾਲੀਆਂ ਹੀ ਪਈਆਂ।
ਐਨਕਾਂ। ਹੂੰ ਕਿਉਂ ਆ ਗਿਆ ਨਜ਼ਾਰਾ ਹੁਣ? ਦੇਖ ਲਾ ਹੋਰ
ਸਾਨੂੰ ਕਹਿੰਦਾ ਇੱਕ ਹੋਰ ਖਾਊਂਗਾ।
ਖਾ ਲੈ, ਭੁੱਖਾ ਨਾ ਰਹਿ ਜੀ। ਆ ਤੇਰਾ ਢਿੱਡ।
ਤੇਰੇ ਪਤਾ ਜਾਏ ਕੱਢ ਗਿਆ ਇਹ।
ਚੱਲ ਠੀਕ ਆ, ਆਇਓ ਖਾ ਕੇ ਫਿਰ। ਲਓ ਜੀ, ਉੱਥੇ ਪਹੁੰਚ ਗਏ ਜਿੱਥੇ ਦੋ ਨਦੀਆਂ ਦਾ ਆਪਣਾ ਸੰਗਮ ਹੁੰਦਾ। ਕਿਹੜੀ ਕਿਹੜੀ ਨਦੀ ਹੈ?
ਦੇ ਦੇ ਇੱਕ ਤਾਂ ਅਲਕਨੰਦਾ, ਇੱਕ ਭਾਗੀਰਥੀ।
ਅਲਕਨੰਦਾ ਤੇ ਭਾਗੀਰਥੀ, ਭਾਗੀਰਥ ਨਦੀ ਦਾ।
ਜਿਹੜੀ ਸਾਫ ਜਿਹੜੀ ਸਾਹਮਣੇ ਤੇ ਸਾਫ ਪਾਣੀ ਆਉਂਦਾ ਉਹ ਅਲਕਨੰਦਾ ਦਾ, ਬਦਰੀਨਾਥ ਤੇ ਆਉਂਦੀ ਹੈ ਇਹ।
ਹਾਂ ਹਾਂ,
ਜਿਹੜੀ ਆਹ ਆਉਂਦੀ ਭਾਗੀਰਥੀ, ਇਹ ਇੱਧਰ ਤੇ ਆਉਂਦੀ ਹੈ, ਇਹ ਨਹੀਂ ਪਤਾ ਕਿੱਥੇ ਤੇ ਆਉਂਦੀ।
ਇਹਦਾ ਮੈਲਾ ਪਾਣੀ ਹੈ।
ਹਾਂ, ਇਹਦਾ ਨਹੀਂ ਪਤਾ ਕਿੱਥੇ ਤੇ ਆਉਂਦੀ ਜਾਣੀ ਕਿ ਉਹ ਉਹਦੇ ਅੱਧੋ ਅੱਧ ਦਾ ਫਰਕ ਆ।
ਉਹ ਪਾਣੀ ਦਾ ਨਾ ਪਤਾ ਲੱਗਦਾ। ਹੂੰ
ਹਾਂ, ਉੱਪਰ ਹੀ ਜਾਂਦਾ ਅੱਧਾ, ਪਹਿਲਾਂ ਕਾਲਾ ਜਾਂਦਾ, ਇੱਧਰ ਨੀਲਾ ਜਾਂਦਾ।
ਹਾਂ, ਗਾਹਾਂ ਜਾ ਕੇ ਫਿਰ ਰਲ ਜਾਂਦਾ। ਦੇਖ ਲੈ,
ਹਾਂ,
ਸਾਹਮਣੇ ਮੋਦੀ ਨੇ ਯੂਨੀਵਰਸਿਟੀ ਬਣਾ ਦਿੱਤੀ ਇੱਕ ਸੰਸਕ੍ਰਿਤ ਦੀ।
ਬਹੁਤ ਬੜੀ ਯੂਨੀਵਰਸਿਟੀ ਬਣ ਰਹੀ ਆ, ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ
ਇਹ ਹੈਗਾ ਦੇਵ ਪ੍ਰਯਾਗ।
ਦੇ ਪ੍ਰਯਾਗ। ਪਾਣੀ ਦੇਖ ਲੈ ਕਿੰਨਾ ਆਇਆ,
ਪਾਣੀ ਉਹ ਪਹਾੜ ਦੇਖ ਲੈ, ਪੱਥਰਾਂ ਤੱਕ ਚੱਲਿਆ ਵਾ।
ਉਹ ਪਾਣੀ ਉਹ ਚੜਿਆ ਵਾ ਇੰਨੀ ਉੱਚੀ, ਦੇਖ ਲੈ।
ਦੇਖ ਲਾ ਉਹ
ਉਹ ਪੁਲ ਤਾਂ ਹੀ ਲਾਇਆ
ਉਹ ਗਾਹਾਂ ਵਾਲੇ ਪਹਾੜ ਪਰ ਦੇਖ,
ਹਾਂ
ਹੋਣਾ ਉੱਥੇ ਬਾਬਾਂ ਤਾਂ ਪਾਣੀ ਆਏ ਤਾਂ ਹੀ ਪੁਲ ਜਿਹੇ ਹੁੰਦੇ ਆ ਉਹ।
ਦੇਖ ਲੈ,
ਤਾਂ ਪਾਣੀ ਸਾਰੇ ਨੂੰ ਘੁੰਮਦਾ, ਗੱਡੀ
ਜਾ ਕੇ ਉੱਪਰ ਉੱਪਰ ਮੀਂਹ ਆ ਜਾਂਦਾ ਫੇਰ ਤਾਂ ਆਉਂਦਾ ਹੋਣਾ ਰਹਿੰਦਾ।
ਉਹ ਗੱਡੀ ਤੱਕ ਪਾਣੀ ਘੁੰਮਦਾ ਹੁੰਦਾ, ਉਹ ਤਾਂ ਹੀ ਪੁਲ ਨੂੰ ਆ ਕੇ
ਉਹ ਗਾਹਾਂ ਦੇਖ ਪਹਾੜਾਂ ਤੱਕ।
ਹਾਂ ਹਾਂ,
ਉਹ
ਹਾਂ,
ਇੰਨਾ ਪਾਣੀ ਚੱਲਦਾ ਦੇਖ ਲੈ।
ਹੂੰ
ਇਹ ਰੇਤਾ ਵੇਚ ਦਿੰਦੇ ਜਾਨੂੰ।
ਹੂੰ ਵਧੀਆ ਫਿਰ।
ਹੋਰ ਭਾਈ ਸੀਨਰੀਆਂ ਦੇਖਣ ਵਾਲੀਆਂ ਉਹਦੇ, ਦੇਖ ਤਾਂ ਕਿਆ ਚੀਜ਼ ਬਣੀ ਵੀ ਇੱਧਰ ਹੈ।
ਹਾਂ ਹਾਂ, ਦੇਖਦੇ ਘਰੇ ਘਰ ਦੇਖ ਲਾ,
ਹੋਰ
ਵਧੀਆ ਹੈ ਨਾ?
ਮੱਛਰ ਨਾ ਮੱਖੀ, ਮੱਖੀ ਦੇਖਣੇ ਨੂੰ ਦਿਖਦੀ ਥਲੀ।
ਹੋਰ ਸਾਡੇ ਸਾਲੀ
ਨਹੀਂ ਆਏ ਤਾਂ ਹੈਗੀ ਆ, ਤੇਰੇ ਹੱਥ ਪਰੇ ਬਹਿ ਗਈ ਸੀ।
ਇੱਕ ਅੱਧੀ ਹੈਗਾ ਸਾਡੇ ਤਾਂ ਬਹੁਤ ਹੈ।
ਆ ਇੱਕ ਅੱਧੀ ਤਾਂ ਚਾਹੀਦੀ ਵੀ ਆ ਸਾਲੀ, ਖਬਰ ਨਾਲੇ ਆਈ ਵੀ ਹੈ ਕਿ।
ਹਾਂ ਹਾਂ, ਥੋੜੇ ਥੋੜੇ ਨਾਲੇ ਆ ਗਈ ਥਲੀ ਗੱਲ।
ਹਾਂ, ਬੈਗ ਬੂਗ ਜੇ ਪਈ।
ਪਿੰਡ ਤੇ ਮੱਖੀ ਵੀ ਲਿਆਂਦੀਆਂ ਗੱਲ,
ਹੋਰ
ਹੋਰ ਕਿਆ ਪਤਾ।
ਇੱਧਰ ਛੱਡ ਦੇਣੀ ਲਿਆ ਕੇ ਹੈ।
ਸਾਡੇ ਤਾਂ ਹੁਣ ਥੋੜੇ ਮੂੰਹ 'ਤੇ ਬੈਠੀ ਹੁੰਦੀ, ਆਪਣੇ ਵੀ ਬੈਠੀ ਹੁੰਦੀ ਦੀ ਹੈ।
ਚੱਲ ਉਹ ਤਾਂ ਹੈਗਾ ਹੀ ਆ, ਸੀਨਰੀ ਤਾਂ ਵਧੀਆ ਚੀਜ਼ ਆ।
ਉਹ ਬੰਮੇ ਤੇ ਹਰੇਕ ਲਾਈਟ ਪਹੁੰਚੀ ਵੀ ਹੋਊਗੀ।
ਹਾਂ ਬਾਈ, ਹਰੇਕ ਘਰ ਲਾਈਟ ਆ, ਹਰੇਕ ਘਰ, ਹਰੇਕ ਘਰ ਪਾਣੀ ਦਾ,
ਪਾਣੀ ਵੀ ਦੇਖਣਾ ਨਾ, ਕਿੱਥੇ ਖੰਭੇ ਲੱਗੇ ਵੇ ਨੇ, ਪਾਣੀ ਪਾਣੀ ਮਿਲਿਆ ਉੱਥੇ ਵੀ।
ਉੱਥੇ ਵੀ ਲਾਈਟ ਆ, ਪਾਣੀ ਵੀ ਉੱਥੇ,
ਦੇਖ ਲੈ।
ਸਾਡੇ ਘਰ ਸੁੱਕੇ ਪਾਣੀ ਆਉਂਦੇ ਨਹੀਂ ਹੈਗਾ, ਪਾਣੀ
ਹਰੇਕ ਜਗ੍ਹਾ, ਹਰੇਕ ਜਗ੍ਹਾ ਤੈਨੂੰ ਲਾਈਟ ਦੇਖਣੀ ਆ, ਹਰੇਕ ਜਗ੍ਹਾ ਤੈਨੂੰ ਪਾਣੀ ਦੇਖਣਾ।
ਹਰੇਕ ਘਰਾਂ ਪਾਣੀ ਮਿਲੂਗਾ। ਸਹੂਲਤਾਂ ਬਹੁਤ ਹੈ ਨਾ ਨੂੰ,
ਸਹੂਲਤਾਂ ਬਹੁਤ ਉਹਦਾ ਹੈ।
ਸਹੂਲਤ ਸਭ ਤੋਂ ਵੱਧ ਸਹੂਲਤ ਹੈ ਇਹਨਾਂ ਨੂੰ।
ਵਧੀਆ ਫਿਰ ਅੱਗੇ ਨੂੰ ਹੁਣ ਟਰੱਕ
ਚਲੋ
ਚਲੋ ਵੀ ਵਧੋ, ਇਹਨੇ
ਫੇਰ ਰਲ ਕੇ ਦੇਖ ਲਾ,
ਇਹਨੇ ਫੇਰ
ਫੇਰ ਨਹੀਂ ਅੱਗੇ ਸਾਈਡ ਦੇਣੀ ਆਪਾਂ ਨੂੰ।
ਸਾਈਡ ਫੇਰ ਔਖੀ ਦੇਣੀ ਨੇ।
ਹੋਰ
ਚਲੋ ਵੀ ਮੁੰਡਿਓ ਫਿਰ
ਚਲੋ ਭਾਈ ਓਏ
ਸ਼੍ਰੀਨਗਰ ਪਹੁੰਚੀਏ।
ਚਲੋ ਮੁੰਡਿਓ ਪੀਓ।
ਸਵੇਰੇ।
ਲਓ ਜੀ, ਸ਼੍ਰੀਨਗਰ ਪਹੁੰਚ ਗਏ ਆਪਾਂ ਬਾਈ, ਤੇਰੇ ਦੋ ਕਿਲੋਮੀਟਰ ਆ ਹੁਣ।
ਪੰਜ ਮੀਟਰ ਆ ਗਏ।
ਹਾਂ, ਵਿਊ ਬਹੁਤ ਵਧੀਆ ਆ ਨਦੀ ਦੇ। ਬਾਈ ਮਲਕੀਤ ਬਾਈ ਕਹਿੰਦਾ ਦੇਖਣਾ ਖੜ ਕੇ, ਮੈਂ ਕਿਹਾ ਦੇਖ ਫਿਰ।
ਹੂੰ ਮੈਂ ਤਾਂ ਐਂ ਕਹਿੰਦਾ ਵੀ ਸਾਡੇ ਵਾਲੇ ਮੰਤਰੀ ਹੁੰਦੇ ਤੁਹਾਨੂੰ ਕਿੱਥੇ ਗੜਕਾ ਕਿੱਥੇ ਮਿਲਦਾ, ਰੇਤਾ ਵੀ ਤਾਂ ਮਿਲਣਾ ਹੈ।
ਦੇਖਤਾ ਗਿਆ ਕਹਿੰਦਾ ਦੇਖ ਲੈ, ਗੜਕਾ ਹੀ ਗੜਕਾ, ਰੇਤਾ ਹੀ ਰੇਤਾ ਪਿਆ।
ਹੋਰ
ਨਾਲੇ ਕਿੰਨੇ ਵਧੀਆ ਜਿਆਦਾ ਖੁੱਲੇ ਏਰੀਆ ਚ ਨਾ ਨਾ
ਕੱਢ ਕੇ ਤਾਂ ਜਾਂਦੇ ਆ ਬਾਈ, ਉਹਦੇ ਕੱਢਿਆ
ਖੁੱਲੇ ਏਰੀਏ ਜੇ ਨਹੀਂ ਇਹ
ਲਿਜਾਂਦੇ ਆਂ ਇਦਾਂ ਯਾਰ।
ਆ ਟਰੈਲੀ ਕੱਢ ਕੇ ਆਏ ਹੋਏ ਆ।
ਖਾਰ ਪਾਉਂਦੀ ਹੋਣੀ ਤਾਂ ਕੰਧ ਬਣਾ ਦਿੱਤੀ ਉਹਨਾਂ ਨੇ।
ਉਹ ਉਹ ਖਾਰ ਕਰਕੇ ਆ, ਉਹ
ਉੱਥੇ ਤੇ ਐਂ ਘੁੰਮੀ ਆ ਇਹ, ਇੱਥੇ ਤੇ ਐਂ ਘੁੰਮ ਕੇ ਇੱਧਰ ਪਾਣੀ ਵੱਜ
ਆਏਂ ਘੁੰਮ ਕੇ ਉੱਧਰ ਵੱਜ ਕੇ ਫੇਰ ਐਂ ਵੱਜਦੀ ਆ।
ਜਿੱਦਾਂ ਉੱਥੇ ਬੜੀ ਫੂਲ ਵੱਜਦੀ ਆ, ਬੁੱਢੇ ਭੋਰੂ ਵੱਜਦੀ ਆ, ਸਿੱਧੀ ਨਦੀ ਆਪਣੀ।
ਕੇ ਫੇਰ ਐਂ ਜਾਂਦਾ। ਹਾਂ,
ਹਾਂ, ਬਸ ਬਸ।
ਹਾਂ ਹਾਂ, ਆਹ ਪੁਆਇੰਟ ਸਹੀ ਆ,
ਤਾਂ ਹੀ ਕੱਲ ਦੇ
ਇਹ ਮੁੰਡਾ ਫੜ ਗਿਆ ਪੁਆਇੰਟ।
ਫੜ ਗਿਆ ਪੁਆਇੰਟ। ਹੁਣ ਗਾਹਾਂ ਜਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਡੈਮ ਬਣਿਆ ਹੋਇਆ ਜਿਹੜਾ।
ਉਹਦਾ ਉਹ ਜੋਸ਼ੀ ਮੱਠ ਉਰੇ ਵੀ ਹੈਗਾ।
ਨਾ ਨਾ ਉਰੇ ਵੀ ਆ, ਹਾਂ ਉਰੇ ਵੀ ਡੈਮ ਬਣਿਆ ਹੋਇਆ ਇੱਕ।
ਉਹ ਘੁੰਮਣਾ ਵੀਰੇ ਪਾਣੀ ਹੁਣ ਨਹਾ ਧੋ ਕੇ ਫਰੈਸ਼ ਹੋ ਕੇ ਪਾਣੀ।
ਥੱਲੇ ਜਾ ਕੇ ਕੋਲ ਚਲੇ ਜਾਣਾ ਆਪਾਂ ਨੇ ਐਨ ਬਿਲਕੁਲ।
ਜੇ ਕਮਰਾ ਮਿਲੂ ਤਾਂ ਆਏ।
ਚਲੋ ਚੱਲੀਏ ਫਿਰ, ਚਲੋ ਚੱਲਦੇ ਜੀ ਗਾਹਾਂ।
ਜੇ ਖੜਕਾ ਬਹੁਤ ਕਰਦਾ ਪਾਣੀ ਹੈ ਨਾ।
ਦਾ ਖੈੜ ਦਾ ਮੈਂ ਇਹਨੂੰ ਹੱਥ ਤਾਂ ਮੈਂ ਕਿਹਾ ਚੱਲ ਬਾਈ ਲੰਗਰ ਚ ਨੂੰ ਮੁੜੇ ਆ।
ਜਾਇਆ ਤੁਸੀਂ ਬਾਈ ਹੈ। ਵਧੀਆ ਪੀੜ ਪੂੜ ਦੇਖਣਾ
ਹੋਰ ਠੀਕ ਆ ਬਾਈ?
ਪੇਟ ਦਾ ਘੱਟੇ।
ਕੱਟੇ ਠੀਕ ਹੈ ਆਹੋ।
ਇਹ ਬਾਈ ਮਿਲੇ ਆਪਾਂ ਨੂੰ ਮੁੱਲਾਂ ਪਾ ਗਰੀਬਦਾਸ ਕੋਲ ਪਿੰਡ ਆ ਇਹਨਾਂ ਦਾ ਬਾਈ ਦਾ।
ਠੀਕ ਹੈ ਯਾਰ, ਹੁਣ ਮੌਸਮ ਵੀ ਠੀਕ ਹੈ ਯਾਰ, ਗਾਹਾਂ ਬਰਸਾਤ ਜੀ ਔਖਾ ਹੋ ਜਾਂਦਾ ਕੰਮ।
ਭੀੜ ਤਾਂ ਨਹੀਂ ਹੈਗੀ ਬਾਈ ਇੰਨੀ। ਨਾ ਠੀਕ ਹੈ ਜੀ, ਕੱਲ ਪਿਆ ਤਾਂ ਮੀਂਹ।
ਭੀੜ ਕਿੰਨੀ ਕੁ ਬਾਈ?
ਫੇਰ ਤਾਂ ਠੀਕ ਠੀਕ ਹੈ।
ਪਿੰਡ ਕਿੱਥੋਂ?
ਮੀਂਹ ਮੂੰਹ ਤਾਂ ਨਹੀਂ ਪਿਆ ਹੈਗਾ?
ਤਨੌੜਾ ਪਿੰਡ ਬਿੱਲਾਪੁਰ ਕੋਲ ਹੈ। ਠੀਕ ਹੈ।
ਮੈਂ ਮੀਂਹ ਮੂੰਹ ਤਾਂ ਨਹੀਂ ਬਾਈ ਪਿਆ ਕੱਲ?
ਮੀਂਹ ਆਂਦੇ ਹੋਏ ਪਿਆ ਦਾ ਵੀਰ।
ਮੀਂਹ ਪਿਆ ਬਾਈ, ਕੱਲ ਪਿਆ।
ਮਾੜੀ ਮੋਟੀ ਕਿਣ ਮਿਲਣ ਵਾਲੀ ਹੋਣੀ।
ਬਰਫ ਘੱਟੇ ਆ।
ਅਸੀਂ ਆ ਗਏ ਤਾਂ ਭੈਣ ਬਾਤ
ਕਾਲੇ ਦਾ ਸਾਤੇ ਗਏ ਤੇ ਕਹਿੰਦੇ ਆਉਣੇ ਮੈਂ ਕੋਈ ਨਹੀਂ।
ਸਾਡੀ ਰਿਸ਼ਤੇਦਾਰੀ ਵੀ ਆਈ ਦੂਰ ਮਜਰਾ ਬੜੇ ਲਾਗੇ।
ਨੂਰ ਮਾਜਰਾ ਕੋਲੇ ਆ।
ਹਾਂ ਪੂਰਾ ਤਾਂ
ਹੁਣ ਆਏ ਨਾ ਨਹੀਂ ਹੈ ਜਿਹੜੇ ਅਮਰਜੀਤ ਨਹੀਂ ਕੋਈ ਚਾਪਾ ਹੀ ਆਇਆ ਤੇ ਘਰ ਦੇ ਕਹਿੰਦੀ ਇਹਦੇ ਵੀ ਜਾ ਕੇ ਮਿਲਦੇ ਆਫਿਸ ਦੇ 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 ਘਰ ਦੇ।
ਅੱਛਾ। ਗੁਰੂ ਮਾਜਰੇ ਤਾਂ ਫੋਨ ਵੀ ਆਇਆ ਤੇ ਸਾਨੂੰ ਰਸਤੇ ਮੈਂ ਹੁਣ ਤੇ ਮੈਂ ਕਹਿੰਦਾ ਯੂ ਐਸ ਏ ਆ।
ਅੱਛਾ ਅੱਛਾ। ਅਰਜਨ ਡੈਡੀ ਨੂੰ ਲਿਆ ਸੀ। ਸਾਰੀ ਵੀਡੀਓ ਘਰ ਦੇ ਦੇਖੀ ਹੈ।
ਵਧੀਆ ਵਧੀਆ।
ਬੰਦਾ ਇਹ ਨਹੀਂ ਤੇ ਹੁਣ ਕਹਿੰਦਾ ਮਿਲ
ਉਹਦੇ ਮੜਾ ਜਿਹਾ ਕਾਰਡ ਖਾ ਲਓ ਭੈਣ ਚੋਦ।
ਨਾ ਕੋਈ ਤੁਸੀਂ ਪਰਸੋਂ ਦੇ ਆਏ ਹੋ?
ਉਹ ਜਿੱਦੇ ਕੱਢ ਦੇ ਐ ਪਜਾ।
ਪਰਸੋਂ ਦੇ ਚੌਥੇ ਦੇ? ਚੌਥੇ ਦੇ ਆਏ ਵੇ?
ਹਾਂ ਜੀ।
ਚੌਥੇ ਦੇ ਆਏ ਹੋ। ਆ ਕਰਨਾ ਤੇਰੇ ਕੋਲ।
ਲਓ ਜੀ ਮੁੰਡਾ ਬਿਠਾ ਲਿਆ ਫਿਰ ਰਜਿਸਟ੍ਰੇਸ਼ਨ ਕਰਨ। ਜਿਹਨੇ ਸਾਰੀ ਰਜਿਸਟ੍ਰੇਸ਼ਨ ਕਰਤੀ ਅੱਜ।
ਹੋ ਗਈ ਬਈ, ਹੋ ਗਈ, ਹੋ ਗਈ।
ਹੋ ਗਈ ਪਾਰਟੀ ਹੋ ਗਈ ਫਿਰ ਮਲਕੀਤ ਬਾਈ ਦੀ ਹੋ ਗਈ ਕਿ ਨਹੀਂ?
ਕਰਤੀ ਉਹ ਵੀ ਕਰਤੀ
ਨਹੀਂ ਦੇਖ ਲੈ ਉਰੀ ਛੱਡ ਕੇ ਜਾਣਾ ਪੈ ਜਾਣਾ ਫਿਰ। ਹਾਂ ਚੱਲ ਇਹ ਤਾਂ ਲੈ ਕੇ ਜਾਣਾ ਪੈਣਾ ਵੀ ਸਾਡਾ ਕੰਮ ਖਰਾਬ ਹੋ ਜਾਵੇ।
ਨੈਟਵਰਕ ਬਹੁਤ ਘੱਟ ਇੱਥੇ,
ਓ ਬਾਈ
ਹਾਂ ਮੈਂ ਹੁਣ ਰਸਤੇ ਲਗਾਉਣਾ ਦੂਜੇ ਰਸਤੇ ਨੂੰ।
ਹਾਂ
ਨੈਟਵਰਕ ਬਹੁਤ ਘੱਟ ਹੈ, ਨੈਟਵਰਕ।
ਕੱਟ ਸ਼ਾਟ ਨੂੰ ਲੰਘੇ ਹੋਣਾ ਹੈ
ਹੋਰ
ਵਿੱਚ ਵਾਲੇ ਵੀ ਕੁੱਤੇ ਹੀ ਅੱਜ।
ਅੱਗੇ ਆਇਆ।
ਇੱਧਰ ਵੀ ਲੱਗੇ ਵੇ, ਤੁਹਾਡਾ ਹੋ ਗਿਆ ਕਿ ਨਹੀਂ?
ਠੀਕ ਚੱਲਦਾ ਹਜੇ ਵੀ।
ਹਾਂ
ਮੇਰੀ ਹੋਕੀ ਨਹੀਂ ਚੱਲਦੀ ਹਜੇ।
ਸਿੱਧਾ ਟਰੈਕਟਰ ਭੇਜ ਕੇ ਦੇਖਾਂ, ਤੈਨੂੰ ਤੈਨੂੰ ਮੈਂ ਭੇਜ ਦੇਣਾ।
ਇੱਕੋ ਜਗ੍ਹਾ ਭੇਜਦੇ ਸਾਰੇ ਹੀ। ਲਓ ਜੀ ਉਰੇ ਰਜਿਸਟ੍ਰੇਸ਼ਨ ਲੱਗੇ ਹੋਏ ਆ ਕਰਨ। ਉੱਥੇ ਤਾਂ ਇੰਨੀ ਜ਼ਿਆਦਾ ਭੀੜ ਹੈ ਜੀ ਤੁਸੀਂ ਪੁੱਛੋ ਨਾ ਵੀ ਘੱਟੋ ਘੱਟ ਇੱਕ ਘੰਟੇ ਦਾ ਕੰਮ ਆ ਜੀ ਉੱਥੇ ਲਾਈਨ 'ਚ ਲੱਗ ਕੇ ਰਜਿਸਟ੍ਰੇਸ਼ਨ ਕਰਾਉਂਦੇ ਆ। ਹਾਰ ਕੇ ਫਿਰ ਇੱਥੇ ਅਸੀਂ ਫੋਨਾਂ 'ਤੇ ਬੈਠ ਗਏ ਆਪਣੇ ਪਰ ਫੋਨਾਂ 'ਤੇ ਬੈਠ ਕੇ ਕਰੀਏ। ਇੱਥੇ ਤਕਰੀਬਨ ਪੰਜ ਸੱਤ ਮਿੰਟ ਲੱਗੇ, ਇੰਨੇ 'ਚ ਕੰਮ ਨਿਬੜ ਗਿਆ। ਜਿਹਨੇ ਆਉਣਾ ਆਪਣਾ ਪਿੱਛੇ ਦੇ ਘੱਟੋ ਘੱਟ ਆਪਣੇ ਫੋਨ ਪਰ ਕਰਕੇ ਆ ਜਾਓ, ਸਭ ਤੋਂ ਵਧੀਆ ਗੱਲ ਆ।
ਚਾਚੇ ਕਿੰਨੀ ਉਮਰ ਬਣਦੀ ਹੈ?
ਇਹਨਾਂ ਦੀ ਐਪ ਹੈਗੀ ਆ ਇਹ, ਕਿਹੜੀ ਐਪ ਆ ਵਰਿੰਦਰ? ਹੈ ਵਰਿੰਦਰ, ਐਪ ਕਿਹੜੀ ਆ?
Care Uttarakhand.
Tourist care Uttarakhand app ਆ ਜੀ ਇਹਨਾਂ ਦੀ। ਉਹਦੇ ਪਰ ਆਪਣੀ ਰਜਿਸਟ੍ਰੇਸ਼ਨ ਕਰਕੇ ਆਇਓ ਜਿਹਨੇ ਵੀ ਆਉਣਾ ਹੋਇਆ, ਕਿਉਂਕਿ ਇੱਥੇ ਬਹੁਤ ਜ਼ਿਆਦਾ ਭੀੜ ਹੈ ਲਾਈਨ ਵਿੱਚ, ਉਹਦੇ ਬਹੁਤ ਛੇਤੀ ਸੌਖੀ ਹੋ ਜਾਂਦੀ ਹੈ। ਚਲੋ ਮਿਲਦੇ ਆ ਜੀ ਫਿਰ ਅੱਗੇ ਅਗਲੀ ਜਗ੍ਹਾ ਪਰ। ਲਓ ਜੀ ਸ਼੍ਰੀਨਗਰ ਪਹੁੰਚ ਗਏ ਹੁਣ। ਕਮਰਾ ਲਿਆ ਇੱਥੇ ਹੀ ਲਿਆ ਅੰਦਰ ਬੈਠ ਗਏ ਹੁਣ ਹੁਣ ਬਾਕੀ ਪੰਜ ਦਸ ਮਿੰਟ ਨੇ ਗੱਲਾਂ ਮਾਰਦੇ, ਫਿਰ ਲੰਗਰ ਛਕਦੇ, ਮੱਥਾ ਟੇਕਦੇ ਆ।
ਹੂੰ।
ਤੇ ਕੱਲ ਦੀ ਪਲੈਨਿੰਗ ਬਣਾਓ।
ਕੱਲ ਦੀ ਪਲੈਨਿੰਗ ਬਣਾਉਂਦੇ ਆ ਵੀ ਕੈ ਵਜੇ ਤੁਰਨਾ, ਕਿੱਦਾਂ ਕਰਨਾ, ਕਿੱਥੇ ਜਾਣਾ। ਪੁੱਜਣਾ ਤਾਂ ਅੱਜ ਅਸੀਂ ਗਾਂ ਤਾਂ ਸਾਡੇ ਬੰਦਿਆਂ ਨੇ ਲੰਗਰ ਲਾਇਆ ਬਾਈ ਇੱਕ ਮੋਹਾਲੀ ਦਿਆਂ ਨੇ, ਉਹਨਾਂ ਕੋਲ ਪੁੱਜਣ ਦੀ ਸਲਾਹ ਸੀ ਸਾਡੀ, ਪਰ ਉੱਥੇ ਸਾਤੇ ਅੱਜ ਪੁੱਜ ਨਹੀਂ ਹੋਇਆ, ਅਸੀਂ ਸਵੇਰੇ ਲੇਟ ਹੋ ਗਏ। ਉਹਦੇ ਕਰਕੇ
ਪੁੱਜ ਗਿਆ ਪੁੱਜ ਪੁੱਜ ਗਿਆ ਤਾਂ ਕੋਈ ਲੰਗਰ ਨਹੀਂ ਛੱਡਿਆ ਰਸਤੇ ਵਿੱਚ ਬਗੈਰ ਹੈ।
ਹਾਂ, ਪੁੱਜ ਜਾਣਾ ਦਾ
ਜਾਂ ਤਾਂ ਗੋਲ
ਅਰੇ ਗੋਲ
ਜਾਂ
ਗੱਪੇ ਖਾਣ ਲੱਗੇ
ਗੱਪੇ ਆ ਗਿਆ
ਤਾਂ ਗੋਲ ਗੱਪੇ ਦਾ ਪਾਣੀ
ਤੂੰ।
ਕਿਤੇ, ਪਾਣੀ ਦੀ ਛਬੀਲ ਆ ਗਈ।
ਵਧੀਆ ਦਾ ਹੈ।
ਹਾਂ
ਅੱਧਾ ਘੰਟਾ ਤੁਸੀਂ ਖਰਾਬ ਕਰਦੇ ਰਹੇ ਉੱਥੇ।
ਚਲੋ
ਚਲੋ ਵੀ ਛਕਣਾ ਹੀ ਤਾਂ ਉਹ ਸਾਰੇ ਕਰਕੇ ਛਕਣਾ ਦਾ ਹੈ।
ਉਹ ਵੀ ਸ਼ਬੀਲ ਸ਼ਬੀਲ ਦਾ ਕੰਮ ਵਧੀਆ ਦਾ, ਸੱਚੀ ਗੱਲ, ਸ਼ਬੀਲ ਦਾ ਕੰਮ ਬਹੁਤ ਵਧੀਆ ਰਿਹਾ।
ਅੱਗੇ ਜ਼ਮੀਨ ਮਿਲੀ ਨਹੀਂ ਹੈ।
ਹੋਰ
ਇੱਥੇ ਤੇ ਡੇਢ ਸੌ ਕਿਲੋਮੀਟਰ ਹੋ ਜਾਣਾ, ਉੱਥੇ ਫਿਰ ਉਹ ਬੰਦਿਆਂ ਕੋਲ ਆਵਾਂਗੇ ਕੱਲ ਨੂੰ ਦੁਪਹਿਰੇ ਨੂੰ ਤਕਰੀਬਨ ਦਸ ਬਾਰਾਂ ਵਜੇ ਪਹੁੰਚਾਂਗੇ।
ਬਸ
ਉੱਥੇ ਵੀ ਲੰਗਰੇ ਛਕਣਾ,
ਸਾਜਰੇ ਤੁਰੇ।
ਲੰਗਰ ਛਕਣਾ
ਹਾਂ,
ਉਹਨਾਂ ਦਾ ਲੰਗਰ ਲਾਇਆ ਵਾ, ਲੰਗਰ ਚੈੱਕ ਕਰਨਾ ਉਹਨਾਂ ਦਾ। ਹਾਂ, ਉਹ ਲੰਗਰ ਲਾਉਂਦੇ ਆ। ਜੇ ਕਿਤੇ ਸਵੇਰੇ ਚਾਰ ਕੁ ਵਜੇ ਤੁਰ ਪੈਂਦੇ ਫੇਰ ਥੋੜਾ ਜਿਹਾ ਪੰਜਾਹ ਕੁ ਕਿਲੋਮੀਟਰ ਹੋਰ ਗਾਂਹ ਚਲੇ ਜਾਂਦੇ।
ਜਿਹੜਾ
ਇੱਕ ਉਹ ਵੀ ਆਪਾਂ ਨੂੰ ਜਾਮ ਜਿਹਾ ਵੀ ਖਾਸਾ ਮਿਲਿਆ।
ਜਾਮ ਵੀ ਬਹੁਤ ਮਿਲਿਆ।
ਜਾਮ ਬਹੁਤ ਆ। ਇਹਦਾ ਗੱਡੀ ਮੇਰੀ ਗੱਲ ਸੁਣ, ਉਹ ਤਾਂ ਆਪਾਂ ਮੋਟਰਸਾਈਕਲ ਕਰਕੇ ਨਿਕਲੀ ਗਏ,
ਉਹ ਗੱਲ ਐ ਦੀ ਗਾਂ ਰਹਿਣ ਨੂੰ ਵੀ ਦੇਖਣਾ ਦਾ।
ਹਾਂ, ਜੇ ਗੱਡੀ ਹੁੰਦੀ,
ਗੱਡੀ ਵਾਲਾ ਕਿੱਥੇ ਨਿਕਲੂ ਯਾਰ?
ਗੱਡੀ ਗੱਡੀ ਦਾ ਬਹੁਤ
ਗੱਡੀ ਵਾਲਾ ਨਹੀਂ
ਬਹੁਤ ਔਖਾ ਗੱਡੀ ਵਾਲਾ
ਗੱਡੀ ਵਾਲਿਆਂ ਦਾ ਬਹੁਤ ਔਖਾ ਜੀ।
ਗੱਡੀ ਦਾ ਫਿਰ ਝੂਟੇ ਬੋਲਦਾ ਹੁਣ।
ਹੈ।
ਨਹੀਂ, ਇੱਕ ਹੋਰ ਆ ਨਾ, ਗੱਡੀ ਦਾ ਚੱਕਰ ਆ, ਗੱਡੀ 'ਚ ਤਾਂ ਰਜਿਸਟ੍ਰੇਸ਼ਨ ਆਨਲਾਈਨ ਕਰ ਲਈ, ਫਿਰ ਤੈਨੂੰ ਵਿੱਚ ਵੜਨੇ ਦੀ ਲੋੜ ਨਹੀਂ, ਫਿਰ ਬਾਹਰ ਵਾਲੇ ਬਾਈਪਾਸ ਨੂੰ ਆ ਸਿੱਧਾ ਬਾਹਰ ਵੱਜ।
ਹਾਂ ਜੀ, ਹਾਂ ਜੀ,
ਆਪਾਂ ਨੂੰ ਨਾਲੇ ਪਤਾ ਲਾ
ਫਿਰ ਵੀ ਯਾਰ ਦਿਹਾੜੀ ਤਾਂ ਨਹੀਂ ਪੁੱਜਦਾ ਤੂੰ ਹੈ।
ਹਾਂ, ਜੇ ਆਪਾਂ ਨੂੰ ਰਜਿਸਟ੍ਰੇਸ਼ਨ ਦਾ ਨਾ ਪਤਾ ਹੁੰਦਾ
ਹਾਂ ਜੀ, ਹਾਂ।
ਨਹੀਂ, ਹੇਠਲੇ ਗੁਰਦੁਆਰੇ ਦਿਹਾੜੀ ਤਾਂ ਨਹੀਂ ਪੁੱਜਦਾ ਉਹ ਹੇਠਲੇ ਗੁਰਦੁਆਰੇ।
ਨਹੀਂ ਪੁੱਜ ਹੋ ਜਾਂਦਾ, ਜੇ ਤੂੰ ਸਵੇਰੇ ਸਾਜਰੇ ਚੱਲੂਗਾ ਪੁੱਜ ਹੋ ਜਾਂਦਾ।
ਇੱਕ ਅੱਜ ਹੈ ਵੀ ਐਤਵਾਰ ਹੈ ਜੀ, ਐਤਵਾਰ ਕਰਕੇ ਵੀ ਹੋ ਸਕਦਾ ਜੀ ਭੀੜ,
ਐਤਵਾਰ
ਐਤਵਾਰ ਕਰਕੇ ਵੀ ਹੈਗਾ
ਉਹ ਵੀ ਹੋ ਸਕਦਾ ਜੀ।
ਐਤਵਾਰ ਦਾ ਪਹੁੰਚੂਗਾ ਰੇਵਤੀ ਕਾਲੇ।
ਆਓ, ਉਹੀ ਟਾਈਮ ਆਪਣਾ ਉੱਧਰ ਵੱਜ ਜਾਂਦਾ ਜਿਹੜਾ ਮੇਨ ਰੋਡ ਆ।
ਹਾਂ,
ਆਪਾਂ ਨੂੰ ਮੋਟਰਸਾਈਕਲ ਵੱਧ ਲੱਗ ਗਿਆ ਉੱਧਰ।
ਯਾਨੀ ਟ੍ਰੈਫਿਕ ਬਹੁਤ ਹੈ ਭਾਈ
ਹੂੰ
ਜਾਣੀ ਕਿ ਗਾਹਾਂ ਰਜਿਸਟ੍ਰੇਸ਼ਨ ਬੰਦਾ ਆਨਲਾਈਨ ਕਰਾ ਲਵੇ,
ਰਜਿਸਟ੍ਰੇਸ਼ਨ ਆਨਲਾਈਨ ਕਰ ਲਓ ਆਪਣੀ, ਦਸ ਮਿੰਟ ਲੱਗਦੇ ਆ, ਕੁਝ ਨਹੀਂ ਲੱਗਦਾ। ਇਹਨਾਂ ਦੀ ਐਪ ਆਪਣੀ ਉੱਤੇ ਕਰੋ, ਰੋਕਿਆ ਤਾਂ ਕਿਸੇ ਨੇ ਨਹੀਂ।
ਪਰ ਰੋਕਿਆ ਤਾਂ ਹੈ ਨਹੀਂ ਕਿਸੇ ਨੇ, ਕਿਸੇ ਨੇ ਦੇਖਿਆ ਹੈਗਾ।
ਚਲੋ ਆਪਣੀ ਵੀ ਸੇਫਟੀ ਉਹਦੇ ਵਿੱਚ ਆਪਣਾ ਰਿਕਾਰਡ ਚੜ ਜਾਂਦਾ,
ਆਪਣਾ ਵੀ ਫਾਇਦਾ ਜੀ ਇਹ ਚ।
ਇਹ ਪਰ ਗਾਹਾਂ ਗਾਹਾਂ
ਉੱਥੇ ਵੀ ਦੋ ਡੇਢ ਘੰਟੇ ਖਰਾਬ ਹੋਇਆ।
ਗਾਹਾਂ ਚੈੱਕ ਹੋਣਾ ਜੀ।
ਗਾਂ ਚੈੱਕ ਹੁੰਦੇ ਆ।
ਹੋਊਗਾ।
ਜ਼ਿਆਦਾ ਚੈੱਕ ਕੇਦਾਰਨਾਥ ਵਾਲਿਆਂ ਨੂੰ ਦੇਖ ਦੇਖਦੇ ਆ।
ਆਪਣੇ ਕੋ ਹੋਏ, ਆਪਣਾ ਹੋਇਆ ਤਾਂ ਆਪਣਾ ਹੋਇਆ ਸੀ ਨਾ ਤੇ ਆਪਾਂ ਸ਼ੁਰੂ
ਹਾਂ ਹਾਂ,
ਉਹ ਜ਼ਿਆਦਾ ਨਾ ਚੜਾਈ ਚੜ੍ਹਨ ਲੱਗਦੇ ਉੱਥੇ ਸ਼ੁਰੂ ਕਰਦੇ ਪੈਦਲ ਯਾਤਰਾ
ਜਦ ਤੱਕ ਆਪਾਂ ਨੂੰ ਉਹਦੇ ਜਦ ਤੱਕ ਆਪਾਂ ਨੂੰ ਬੈਂਡ ਵੀ ਦਿੱਤੇ ਤੇ ਉਹਨਾਂ ਨੇ
ਬੈਂਡ ਦੇ
ਬੈਂਡ ਤੇ। ਹਾਂਜੀ, ਬੈਂਡ ਹੁੰਦੇ ਪਿਛਲੇ ਸਾਲ
ਪਿਛਲੇ ਦਾ ਵੀ ਜਦ ਵੀ ਦਿੱਤੇ ਤੇ ਸਾਨੂੰ ਬੈਂਡ
ਬੈਂਡ ਐਕਟੀ ਹੈ ਨਾ ਕੋਲ ਵੀ ਹੋਊਗੇ ਜਿਹੜਾ ਦੂਏ ਕਰਾਉਂਦੇ ਆ ਆਫਲਾਈਨ ਵਾਲੇ ਉਹਦੇ ਵਾਲੇ।
ਜਦੋਂ ਚੜ੍ਹਨਾ
ਹੋ ਸਕਦੇ ਆ,
ਹੋ ਸਕਦਾ
ਹੋ ਸਕਦਾ, ਕੋਈ ਬੜੀ ਗੱਲ ਨਹੀਂ।
ਹੁਣ ਨਹਾਉਣਾ ਕਰ ਹੈ,
ਚੱਲੀਏ ਬਸ ਹੁਣ ਹੁਣ ਤੋਂ ਹੁਣ
ਚਲੋ ਨਾ ਇਹ ਮੱਥਾ ਟੇਕਣ।
ਗਰਮੀ ਬਹੁਤ ਹੈ।
ਕਾਸ ਜਿਹੜੀ
ਇਹ ਤਾਂ ਕਹਿੰਦਾ ਕੱਪੜੇ ਮੋਟੇ ਲੈ ਲਾ, ਮੈਂ ਤਾਂ ਗਰਮੀ ਦਾ ਮਰਿਆ ਪਿਆ।
ਉਹ ਉੱਪਰ ਦਾ ਪਾਉਣੇ ਪੈਣੇ ਆ।
ਉਹ ਉੱਪਰ ਗਿਆ ਤੈਨੂੰ,
ਉੱਪਰ ਉੱਪਰ ਸਿਰੇ
ਜਾਂ ਇਸ਼ਨਾਨ ਕਰਨਾ
ਕਿਤੇ ਜੈਕਟਾਂ ਦੇ ਨਹੀਂ ਲਿਆ ਹੈਗਾ।
ਉਹਨੇ ਦੋ ਦਿਨ ਜੋੜ ਚੱਕ ਲਿਆ ਕਿਤੇ ਕਰਦੇ।
ਉਹ
ਮੈਂ ਤਾਂ ਕਿ ਕੱਢਿਆ, ਮੈਂ ਪਤਾ ਨੀ ਕਿੰਨੀ ਕੁ ਸੱਟ ਹੁੰਦੀ ਹੈ।
ਲੈ,
ਨਹੀਂ ਨਹੀਂ, ਸਿਰੇ ਸਿਰੇ ਛੇ ਕਿਲੋਮੀਟਰ ਵਾਲਾ
ਉਹ ਤੈਨੂੰ ਉੱਪਰ ਗਿਆ।
ਸਿਰੇ ਪਰ ਮੀਂਹ ਪੈਣ ਲੱਗ ਜਾਂਦਾ ਕਈ ਵਾਰ।
ਉੱਪਰ ਹੈ ਜਾਂ ਇਸ਼ਨਾਨ ਹੀ ਕਰਨਾ ਜਦੇ ਹੋਣਾ ਉੱਪਰ ਹੀ ਕਰਕੇ, ਕਿਉਂਕਿ ਜਦ ਆਪਾਂ ਨੇ ਚੜ੍ਹਨਾ ਜਦ ਵੀ ਗਰਮੀ ਆ
ਸਿਰੇ ਪਰ ਮੀਂਹ, ਉਹ
ਗਰਮੀ ਆਉਂਦੀ।
ਜਾਣੀ।
ਅੰਦਰ ਕੰਬਲ ਦੇ ਦਿੰਦੇ ਆ ਇਹਦਾ ਉਹ।
ਪਹਿਲੇ ਸਾਲ ਆਪਾਂ ਜਦ ਆਏ ਤੇ ਯਾਰ ਆਪਾਂ ਆਪਾਂ ਥੋੜੇ ਗੁਰਦੁਆਰੇ ਟੀ-ਸ਼ਰਟ ਮਗੇ ਬਰਾਮ ਨਾਲ ਆਪਾਂ।
ਹਾਂ, ਉੱਥੇ ਹੁੰਦੇ ਆ ਅੰਦਰ ਜਾ ਕੇ।
ਹੋਰ ਫਿਰ ਭਾਈ ਅੱਜ ਕਿੱਦਾਂ ਦਾ ਸਫ਼ਰ ਰਿਹਾ?
ਸਫਰ ਵਧੀਆ ਰਿਹਾ, ਪਰ ਚਿੱਟੇ ਕੱਪੜੇ ਨਾ ਸਫਰ ਨੂੰ ਪਾ ਕੇ ਆਵੇ, ਇਹ ਰੰਗ ਬਰੰਗੇ ਚਾਹੀਦੇ ਤੁਹਾਡੇ ਵਰਗੇ।
ਹਾਂ ਹਾਂ,
ਹੁਣ ਤਾਂ ਧੋਣੇ ਪੈ ਜਿਹੜੇ ਹੁਣ
ਮੈਂ ਕਹਿੰਦਾ ਕਾਲੇ ਨਹੀਂ ਚੰਗੇ ਬਰਿੰਦਰ ਵਰਗੇ, ਨਾ ਪਤਾ ਲੱਗੇ ਨਾ ਬਾਤ ਦੇਖ ਲਾ।
ਉਹ ਵੀ ਠੀਕ ਹੈ।
ਹਾਂ
ਮੈਂ ਕਰਦਾ
ਗਲੀ 'ਚ ਮੈਂ ਇਹੋ ਜਿਹੇ ਕੱਪੜੇ ਚਾਹੀਦੇ ਰੰਗ ਬਰੰਗੇ। ਆਹ ਚਿੱਟੇ ਦੇ ਮੇਰੇ ਹੁਣ ਧੋਣੇ ਵਾਲੇ ਹੋਏ ਪਏ ਆ, ਅੱਖਾਂ ਪਾ ਦੇ ਅਗਲੇ ਦੇ।
ਯਾਰ ਕੋਈ ਨਹੀਂ, ਆਪਾਂ ਧੋ ਕੇ ਸੁੱਕਣੇ ਪਾ ਦੇਣੇ ਹੁਣ।
ਦੇਖਦੇ ਵੀ ਚਿ- ਵੀ ਚਿੱਟੇ ਆ ਕਿ ਮਿੱਟੀ ਰੰਗੇ ਆ।
ਲੈ ਹੋਰ ਕੀ। ਹੋਰ ਪਾਸੇ ਦੇ ਘਾਟਾ ਗੋਡਿਆਂ ਪਰ ਤੇ ਜ਼ਿਆਦਾ ਦੇਖੋ।
ਟੂਟੀ
ਸਿੱਧੀ ਹਵਾ ਵੱਜਦੀ ਨਾ ਉਰੇ।
ਟੂਟੀ ਵਾ ਵੀ ਦੇਖਣੀ ਪੈਣੀ, ਵੀ ਕਹਿੰਦੀ ਮੈਂ ਪਾਣੀ ਉਹਦਾ ਦੇਖਣਾ ਪੈਂਦਾ ਵੀ ਕਰ ਗਿਰਦਾ ਤੁੱਕੜਾ
ਪਾਣੀ ਘੱਟ ਆਉਂਦਾ,
ਚਲਾ।
ਪਾਣੀ ਘੱਟ ਹੈ ਯਾਰ, ਪ੍ਰੈਸ਼ਰ ਹੋਣਾ ਚਾਹੀਦਾ ਟੂਟੀ ਦਾ।
ਸੰਗਤ ਜ਼ਿਆਦਾ ਹੈ ਨਾ।
ਥੱਲੇ ਪ੍ਰੈਸ਼ਰ ਬਹੁਤ ਘੱਟ ਆ।
ਉਹ ਨਹੀਂ, ਇੱਕ ਊਂ ਵੀ ਇੱਧਰਲੀ ਸਾਈਡ ਟੂਟੀ ਚਲਾਉਂਦੇ ਆ, ਦੂਈ ਚ ਘਟ ਜਾਂਦਾ, ਜੇ ਦੂਈ ਚਲਾਉਂਦੇ ਆ ਤਾਂ ਇੱਧਰਲੀ ਚ।
ਹਾਂ, ਜਿਹਨੇ ਪਹਿਲਾਂ ਚਲਾ ਲਈ ਚਲਾ ਲਈ।
ਆਹੋ ਹਾਂ, ਜਿਹੜੇ ਦੋ ਮਾਰ ਕੇ ਪਹਿਲਾਂ ਮਾਰ ਗਏ।
ਨਾ ਹੁਣ ਫਿਰ ਸਫ਼ਰ
ਅਰੇ ਪਹਿਲਾਂ ਨਾ ਆਰੇ ਵਧੀਆ ਰਹੇ।
ਹਾਂ, ਤੁਸੀਂ ਵਧੀਆ ਰਹੇ।
ਕਾ ਥੱਕਿਆ ਤਾਂ ਨਹੀਂ ਹੈਗਾ?
ਨਾ ਨਾ ਥਕਿਆ ਤੂੰ ਨਹੀਂ ਹੋਇਆ ਹੈਗਾ।
ਹਾਂ, ਠੀਕ ਰਿਹਾ।
ਠੀਕ ਹੈ,
ਉਹ ਵੀ ਹੁਣ ਫਰੈਸ਼ ਜਿਹੇ ਹੋ ਗਏ ਜੀ।
ਡਰਾਈਵਰੀ ਵਧੀਆ ਰਹੀ।
ਡਰਾਈਵਰੀ ਵਧੀਆ ਰਹੀ, ਉਸ ਅੱਖਾਂ ਤੇ ਗਿੱਟ ਹੁੰਦੀ ਹੈ,
ਅੱਖਾਂ ਨੂੰ ਥੋੜਾ ਜ਼ਿਆਦਾ ਹੋਇਆ, ਅੱਖਾਂ
ਅੱਖਾਂ ਪਾੜ ਕੇ
ਉਹ
ਅੱਖਾਂ ਥੋੜਾ ਜਿਹਾ
ਰੱਖੀਆਂ ਨਾ
ਐਨਕਾਂ ਨਹੀਂ, ਐਨਕਾਂ ਨਹੀਂ ਨਾ ਦਿੱਤੀਆਂ।
ਹਾਂ
ਤੁਹਾਡੇ ਐਨਕਾਂ ਦੁਨੀਆ ਦੇ ਸਾਡੇ ਦੁਨੀਆ ਦੇ ਸਾਨੂੰ ਦਾ
ਹਾਂ,
ਹਾਂ,
ਫਰਕ ਨਹੀਂ ਹੈ।
ਅੱਖਾਂ ਵਿੱਚ ਅੱਖਾਂ 'ਚ ਲਾਲੀ ਲੂਲੀ ਬਹੁਤ ਆ।
ਉਹਦਾ ਨਾਲ ਲੱਗ ਗਈ ਹੈ ਜੀ, ਸਾਡੀ ਇਹ ਦੂਰ ਤੀ ਹੈ।
ਸਾਰੇ ਦੇ ਅੱਖਾਂ ਲਾਲ ਆ, ਕੁਛ ਕਹੀ ਜਾਓ,
ਐਨਕਾਂ ਦੱਬ ਗਿਆ।
ਨਹੀਂ, ਲਾਲ ਹੈਗੀਆਂ,
ਪਤਾ ਨਹੀਂ ਗਰਮੀ ਕਰਕੇ ਪਤਾ ਨਹੀਂ ਕਾਹਤੇ ਹੈ, ਅੱਖਾਂ ਲਾਲ ਹੈ।
ਲਾਲ ਜ਼ਰੂਰ ਆ, ਪਰ
ਸੇਕ ਨਾਲ ਹੋ ਗਈਆਂ।
ਸਫਰ ਵੀ ਖਾਸਾ ਤੈਅ ਕਰਕੇ ਆਏ ਆਪਾਂ।
ਸਬਰ ਬਹੁਤ ਹੈ ਸਬਰ। ਹੁਣ
ਸਫ਼ਰ ਆਪਾਂ ਕੱਢਿਆ ਇਹ ਤਿੰਨ ਸੌ ਵੀਹ ਪੱਚੀ ਕੱਢਤਾ, ਪੈਂਤੀ ਕਰ
ਤਿੰਨ ਸੌ ਦੇ ਪਲੱਸ ਹੀ ਆ ਜੀ।
ਤਿੰਨ ਸੌ ਤੀਹ ਪੈਂਤੀ ਪੈਂਤੀ ਤੋਂ ਉੱਪਰ ਹੋ ਗਿਆ।
ਹਾਂ, ਤਿੰਨ ਸੌ ਪੈਂਤੀ ਚਾਲੀ ਕੱਢਤਾ, ਚਾਲੀ।
ਹੁਣ ਜਿਹੜਾ ਹੁਣ ਬਾਅਦ ਮਾ ਨਾ ਜਦ ਤੇ ਪੱਥੇ ਤੁਰੇ ਆ ਗੋਲ ਗੱਪੇ ਖਾ ਕੇ, ਉਹਦੇ ਬਾਅਦ ਥਕੇਵਾ ਹੋਣ ਲੱਗਾ ਸਰੀਰ ਨੂੰ।
ਉਹ ਫਿਰ ਪਤਾ ਕੀ ਗੱਲ ਹੋ ਗਈ, ਥਕੇਵਾ ਤਾਂ
ਪੱਕੀ ਗੱਲ ਆ।
ਕੋਈ ਬਹੁਤ ਹੀ ਫਰਕ ਪੈ ਗਿਆ।
ਹੋਣ ਲੱਗ ਗਿਆ, ਆਪਾਂ ਨੂੰ ਦਿਖਣ ਲੱਗ ਗਿਆ ਵੀ ਆਪਾਂ ਨੂੰ ਉੱਥੇ ਰੁਕਣਾ ਏ।
ਹਾਂ
ਹਾਂ, ਇਹ ਵੀ ਹੈ।
ਉਹ ਸਰੀਰ ਆਪਣੇ ਆਪ ਡਾਊਨ ਹੋ ਜਾਂਦਾ ਵੀ ਹੁਣ ਤਾਂ ਇਹ ਰੁਕਣੇ ਦੀ ਨੌ
ਇਹ ਗੱਲ ਪਹੁੰਚ ਜੀਏ
ਹਾਂ ਹਾਂ, ਪਤਾ, ਹਾਂ ਹਾਂਜੀ ਹਾਂਜੀ।
ਲੇਤਾ ਤੈਂ।
ਬੈਠੇ ਵੀ ਸਵੇਰ ਦੇ ਆ ਪੰਜ ਵਜੇ ਦੇ ਹੈ ਕਿ ਨਹੀਂ?
ਉਹ ਨਹੀਂ ਵੱਧ ਕੱਢਦਾ ਹੁਣ ਯਾਰ, ਛੇ ਸੌ ਕਿਲੋਮੀਟਰ ਨਹੀਂ,
ਘੰਟਾ ਕਿਹੜਾ?
ਆਓ ਫਿਰ ਨਹੀਂ, ਛੇ ਸੌ ਘੱਟ ਆ,
ਫਿਰ ਇੱਕ ਸੌ ਪਝੱਤਰ ਹੀ ਰਹਿ ਗਿਆ।
ਨਹੀਂ, ਹਾਂ, ਇੱਕ ਸੌ ਅੱਸੀ, ਹਾਂ, ਇੰਨਾ ਕੁ ਹੋਣਾ, ਇੱਕ ਸੌ ਅੱਸੀ
ਆ ਇੱਕ ਸੌ ਅੱਸੀ ਕੁ ਰਹਿ ਗਿਆ ਨੱਬੇ,
ਫੇਰ ਉਹੀ
ਲੱਗੇ।
ਨਾ ਮੋਟਰਸਾਈਕਲ ਦਾ ਕਿੰਨਾ ਹੁਣ ਮੋਟਰਸਾਈਕਲ ਦਾ,
ਗੱਲ ਆ, ਫਿਰ ਆ ਚਾਰ ਸੌ ਹੀ ਕੱਢਤਾ ਆਪਾਂ ਨੇ ਯਾਰ,
ਹਾਂ, ਵੀਹ ਕਿਲੋਮੀਟਰ
ਬਾਕੀ ਪੈਦਲ ਹੈ ਫਿਰ
ਵੀਹ ਕਿਲੋਮੀਟਰ ਪੈਦਲ ਆ।
ਪੈ
ਇਹ ਜਦੋਂ ਮੈਨੂੰ
ਉਹ ਵੀ ਅੱਸੀ ਨੱਬੇ ਨਾਲ ਦੇ ਹੀ ਹੈ, ਉਹ ਜ਼ਿਆਦਾ ਔਖਾ ਹੈ
ਇੱਕ ਸੌ ਅੱਸੀ ਕਿਲੋਮੀਟਰ ਰਹਿ ਗਿਆ ਨੱਬੇ ਦੇ ਵਿੱਚ ਵਿੱਚ।
ਹੈ ਕਿ ਨਹੀਂ? ਹਾਂ
ਪਰ ਆਇਆ ਵੀ ਆਪਾਂ ਸਵੇਰੇ ਪੰਜ ਵਜੇ ਤੁਰ ਪੈਣਾ, ਫਿਰ ਸਵੇਰੇ ਠੰਡੇ ਮੌਸਮ ਵਿੱਚ ਉਹਦਾ ਪਤਾ ਨਹੀਂ ਲੱਗਦਾ ਸਫ਼ਰ ਦਾ।
ਆ ਉਹ ਤਾਂ ਹੈਗਾ ਹੈ।
ਸਫਰ ਤਾਂ ਖਾਲੀ ਹੋਊਗਾ ਰੋਡ,
ਇੱਕ ਨਾਲ ਟ੍ਰੈਫਿਕ ਨਹੀਂ ਹੁੰਦੀ।
ਕੋਈ ਟ੍ਰੈਫਿਕ ਨਾ ਮਿਲੇ ਤਾਂ ਤੁਹਾਨੂੰ ਲੱਗਦਾ
ਟ੍ਰੈਫਿਕ ਨਾ ਮਿਲੇ, ਅੱਧਾ ਪਰ ਅੱਧਾ ਘੰਟਾ ਲੱਗ ਗਿਆ
ਟਰੱਕ ਨਹੀਂ ਮਿਲਦਾ ਕੋਈ।
ਹੁਣ ਆਪਾਂ ਵਧੀਆ ਰੇਸ ਗੱਲ ਆਏ ਯਾਰ, ਆਪਾਂ ਪੱਚੀ ਦੀ ਐਵਰੇਜ ਗੱਲ ਆਏ ਯਾਰ ਸਾਰੇ ਪਹਾੜਾਂ 'ਚ।
ਟ੍ਰੈਫਿਕ ਨੂੰ।
ਇੱਕ ਗੱਲ ਹੈਗੀ, ਜਿਹੜੀਆਂ ਹੁਣ ਗੱਡੀਆਂ ਖੜੀਆਂ ਤੀਆਂ ਹੋ ਜਾਮ ਮਾ, ਉਹ ਜਾਂ ਹੁਣ ਆਉਣ ਲੱਗਣੀਆਂ ਦੇਖੀ ਤੂੰ।
ਹਾਂ,
ਹਾਂ ਜੀ,
ਹਾਂ, ਉਹ ਤਾਂ ਹੈ ਹੀ ਹੈ ਬਾਈ।
ਐਡਾ ਜਾਮ ਤੇ ਥੋੜਾ ਲੱਗਿਆ ਪਿਆ
ਆਪਾਂ ਨੂੰ ਕਮਰਾ ਆਪਾਂ
ਮੋਟਰਸਾਈਕਲ ਦਾ ਹੀ ਫਾਇਦਾ ਜੀ।
ਹੋਰ
ਆਪਾਂ ਨੂੰ ਕਮਰਾ ਵੀ ਤਾਂ ਹੀ ਛੇਤੀ ਮਿਲ ਗਿਆ ਜਦ ਕੋਈ ਨਹੀਂ ਤਾਂ ਹੈਗਾ।
ਹਾਂ ਜੀ, ਹਾਂ ਜੀ, ਹਾਂ।
ਹੁਣ ਧੱਕਾ ਪੈਂਦਾ ਦੇਖ ਲੈ।
ਹੂੰ, ਥੱਲੇ ਬੈਠੇ ਆ, ਕਮਰੇ ਲੈਣ ਨੂੰ ਬੈਠੇ ਥੱਲੇ
ਹੁਣ ਧੱਕਾ ਪੈਂਦਾ।
ਹੋਰ
ਮਿਲ ਨਹੀਂ ਰਹੇ।
ਉਰੇ ਬੰਦਾ ਜੇ ਕਮਰਾ ਦੇਖਣਾ, ਮੈਂ ਕਹਿੰਦਾ ਸਾਜਰੇ ਪਹੁੰਚ ਜਵੇ ਨਾ, ਚਾਰ ਵਜੇ ਤੈਨੂੰ ਤਾਂ ਆਰਾਮ ਨਾਲ ਮਿਲ ਜੂ
ਹਾਂ,
ਏਸੀ ਵਾਲਾ ਕਮਰਾ ਤਾਂ ਹੀ ਮਿਲਦਾ।
ਹੈ
ਹਾਂ,
ਬਾਬੇ ਵੀ ਬਾਈ ਝੂਠੇ ਬੋਲੀ ਜਾਂਦੇ, ਹੁਣ ਕਰੀਏ ਗਿਆ, ਬਾਕੀ ਗੱਲ ਨੂੰ ਪਤਾ ਲੱਗੂ।
ਪਰ ਉਦਾਂ ਮੋਟਰਸਾਈਕਲ ਪਰ ਥਕਾਵਟ ਹੈ, ਗੱਡੀ ਪਰ ਥਕਾਵਟ ਘੱਟ ਹੈ।
ਹੈ
ਗੱਡੀ ਨੂੰ ਥਕਾਵਟ ਘੱਟ।
ਇਹ ਤਾਂ ਗੱਲ ਪਰ ਉਦਾਂ ਗੱਡੀ 'ਚ ਟਾਈਮ
ਗੱਡੀ ਮੈਂ ਕਾਂਡ ਤੇ ਜਾਂਦਾ ਬੰਦਾ ਬੈਠਾ।
ਆ ਵੀ ਬੰਦਾ ਕਾਣ
ਬਹੁਤ ਲੱਗ ਜਾਂਦਾ,
ਟਾਈਮ ਬਹੁਤ
ਦਾ ਬਹੁਤ ਟਾਈਮ ਕਿੰਨੀ ਰਹਿ ਗਈ ਦੇਖਦਾ ਸੀ।
ਟ੍ਰੈਫਿਕ ਬਹੁਤ ਹੈ, ਸਿੰਗਲ ਰੋਡ ਹੈ।
ਮੇਰੇ ਹਿਸਾਬ ਨਾਲ ਮੋਟਰਸਾਈਕਲ ਦੀ ਸਵਾਰੀ ਵਧੀਆ ਹੈ।
ਗੱਡੀ
ਗੱਡੀ ਹੋਰ ਵੀ ਦੇਖੀ, ਜਿਹੜੇ ਨਾ ਇੱਕੋ ਦੇ ਮੋੜ ਹੋ ਜਾਂਦੀ ਹੈ ਗੱਡੀਆਂ 'ਚ ਮੋੜਦੇ ਆ ਉਹ
ਹਾਂ ਹਾਂ,
ਉਲਟੀਆਂ ਲੱਗਦੀਆਂ।
ਡਰਾਈਵਰ ਦਾ ਮੋੜੀ ਜਾਣੀ, ਜਿਹੜਾ ਪਿੱਛੇ ਬੈਠਾ ਉਲਟੀਆਂ ਲੱਗਦੀਆਂ ਉਹਨੂੰ।
ਪਿਛਲਾ ਬੰਦਾ,
ਮੂਹਰੇ ਬੰਦੇ ਨੂੰ
ਹਾਂ,
ਹਾਂ, ਪਿਛਲਾ ਜਿਹੜਾ ਹੁੰਦਾ ਜੀ
ਹਾਂ, ਮੋਟਰਸਾਈਕਲ ਵਧੀਆ।
ਮੋਟਰਸਾਈਕਲ ਵੀ ਕੋਈ ਫਰਕ ਨਹੀਂ,
ਮੋਟਰਸਾਈਕਲ, ਹਾਂ,
ਇਹ ਜਾਂ ਗੱਡੀ ਚਲਾਉਣੇ ਵਾਲਾ ਜਾਂ ਮੂਹਰੇ ਬੈਠਾ, ਦੋਵੇਂ ਬੰਦੇ ਸਹੀ ਰਹਿੰਦੇ ਆ।
ਹਾਂ
ਗੱਬੇ ਵਾਲਾ ਵੀ ਠੀਕ ਆ, ਪਿੱਛੇ ਵਾਲੀ ਜ਼ਿਆਦਾ ਦਿੱਕਤ ਆ ਜਾਂਦੀ।
ਗੱਡੀ ਜਿੱਥੇ ਜਾਮ 'ਚ ਫਸ ਗਈ, ਐ ਵਾਲ ਪੱਟਣ ਤੱਕ ਜਾਣਾ ਡਰਾਈਵਰ ਦੇ ਵਿੱਚ, ਕੱਢ ਲਾ ਹੁਣ, ਕੱਢ
ਪਿਛਲੇ ਦੀ ਜ਼ਿਆਦਾ ਹੁੰਦਾ। ਫਸ ਗਈ, ਹਾਂ, ਖੜੀ ਆ,
ਹੁਣ ਆਪਾਂ ਦੇ ਲੈਣਾ ਕਿ ਰਸਤਾ ਤਾਂ ਗੱਬੇ ਨੂੰ।
ਲਾ।
ਲੰਘ ਗਏ।
ਨਿਕਲ ਹੀ ਗਏ। ਫਿਰ ਵੀ ਚਲੋ ਆਪਾਂ ਨੂੰ ਟਾਈਮ ਲੱਗਿਆ, ਗੱਡੀ ਵਾਲੇ ਨੂੰ ਤਾਂ ਕਿੰਨਾ ਹੀ ਟਾਈਮ ਲੱਗਣਾ।
ਹੋਰ
ਉਹੀ ਗੱਲ, ਉਹ ਆਹ ਗੱਲ ਵਧੀਆ।
ਬਹੁਤ ਟਾਈਮ ਲੱਗ
ਬਾਕੀ ਹੁਣ ਭਾਈ ਬੂਟ ਲੈਣ ਗਏ ਤੇ ਦੁਕਾਨਾਂ ਹੀ ਬੰਦ ਹੋ ਗਈਆਂ।
ਬਾਜ਼ਾਰ ਹੋ ਗਿਆ ਬੰਦ।
ਹੁਣ ਇਹਨੂੰ ਕੱਲ ਨੂੰ ਗਾਹਾਂ ਬੂਟ ਦਵਾਵਾਂਗੇ।
ਕਿੰਨਾ ਟਾਈਮ ਹੋਇਆ ਇਹਦਾ?
ਸਾਢੇ ਨੌ ਹੋ ਗਏ।
ਸਾਢੇ ਨੌ ਕੁਲਦੀਪ ਦੁਕਾਨ ਬੰਦ ਕਰ ਸਾਡੇ ਉੱਥੇ ਸਾਢੇ ਨੇ ਮਾਰਕੀਟ ਬੰਦ ਹੋ ਗਈ।
ਜਿਹੜੀ ਇੱਕ ਦੁਕਾਨ ਜਿਹੜੀ ਇੱਕ ਦੁਕਾਨ ਖੋਲੀ ਉਹ ਪੈਸੇ ਬਹੁਤ ਮੰਗਦਾ ਤਾ ਉਹ।
ਹਾਂ,
ਹਾਂ,
ਜਿਹੜੀ ਇੱਕ ਦੁਕਾਨ ਖੋਲੀ ਸੀਗਾ
ਉਹਨੇ ਰੈੱਡ ਟੇਪ ਦੇ ਦੇ ਫੜ ਲਏ।
ਉਹਨੇ ਰੈੱਡ ਟੇਪ ਦੀ ਪੈਸੇ ਮੰਗਣੇ ਤੇ।
ਪੁੱਛ ਲੈਣਾ ਉਹਨੂੰ, ਪੁੱਛ ਲੈਣਾ ਤਾਂ ਵੀ ਸਾਰੇ ਦੀ ਪਾਉਣੀ ਇੰਨੇ ਨੂੰ।
ਹੂੰ
ਉਹਦਾ ਕੇਲੇ ਵਾਲਾ ਕੰਮ ਹੋ ਗਿਆ, ਕਹਿੰਦਾ ਬਿਨਾਂ ਛਿਲਕੇ ਕੇ ਬੋਲ, ਉਹ ਕੰਮ ਹੋ ਗਿਆ।
ਹਾਂ,
ਉਹ ਕੰਮ ਆ ਕਰੇ ਗਿਆ ਹੁਣ।
ਚੱਲ ਸਵੇਰ ਨੂੰ ਦੇਖ ਲਵਾਂਗੇ।
ਕੱਲ ਨੂੰ ਦੇਖ।
ਸਵੇਰ ਉਹ ਆਉਣਾ ਜੋਸ਼ੀ ਮੱਠ ਆਉਣਾ, ਕਰਨ ਪ੍ਰਯਾਗ ਆਉਣਾ, ਗਾਹਾਂ ਤੇਰਾ ਰੁਦਰ ਪ੍ਰਯਾਗ ਆਉਣਾ, ਕਈ ਆਉਣੇ ਵਾਲੇ ਤੇ।
ਤੇ ਕੱਲ ਤਾਂ ਵੇਖੂਗੇ
ਦੇਖਣਾ ਜੈਨ ਕਾ ਲੱਭੀਗੇ, ਕੱਲ ਬੂਟ ਲੱਭੀ ਜਾਉਂਗੇ।
ਹਾਂ, ਲੱਭ ਕੇ ਛੱਡਾਂਗੇ, ਬੂਟ ਤਾਂ ਲੱਭ ਜਾਣੇ ਆ।
ਤੇ ਪੂਰੀ ਛੇਤੀ ਲੱਭਣੇ ਐ ਨੀ ਕਹਿੰਦਾ ਬਥੇਰੀ ਲੱਭਦੀ ਤੇ ਸਾਨੂੰ ਪੰਮੇ ਬੰਦੇ
ਬੂਟ ਤਾਂ ਅਸੀਂ ਤਾਂ
ਉਹ ਕਹਿੰਦਾ
ਦੀ
ਪਸੰਦ ਨਹੀਂ ਆਈ ਆ।
ਵੀ ਗਾਹਾਂ ਹੀ ਮਿਲ ਜੇ ਆਪਾਂ ਨਹੀਂ ਲੱਭਣ ਜਾ ਰਿਹਾ।
ਪੰਮੇ ਦੀ ਐ ਨੀ ਲੱਗ ਪੰਮੇ ਦੀ ਐ ਕੋ ਲੱਗੀ ਨਜ਼ਰ ਜਿਹਨੇ ਟੁੱਟ ਗਈ ਆ।
ਨਹੀਂ ਗਾਹਾਂ ਲੰਗਰ ਹੈਗਾ ਏ, ਨਹੀਂ ਲੰਗਰ ਹੈਗਾ ਗਾਹਾਂ ਉੱਥੇ ਲੈ ਲਾਂਗੇ।
ਹਾਂ,
ਹਾਂ
ਹਾਂ,
ਉਹ ਵੀ ਗੱਲ ਠੀਕ ਆ, ਉਹ ਸਭ ਤੋਂ ਲੋਟ ਆ।
ਲੰਗਰ ਵਾਲੇ ਬੰਦੇ ਆ ਤੇ
ਜਿੱਥੇ ਲੰਗਰ ਚ ਰੁਕਣਾ ਉੱਥੇ ਦੇਖ ਲਾਂਗੇ, ਜੇ ਨਾ ਮਿਲੇ।
ਨਾ ਉੱਥੇ ਤਾਂ ਦੇ ਕੇ ਲੈਣੀ ਆਪਾਂ ਜੇ ਨਾ ਮਿਲੇ ਬੂਟ।
ਸਭ ਸੇ ਆਪਣੇ ਬੰਦੇ ਆ ਫਿਰ ਉਹਨਾਂ ਨੇ ਕਿਹਾ ਲਿਆ ਉੱਥੇ ਖੋਲੇ ਹੋਣੇ ਫੇਰ।
ਹੋਰ ਆਹ
ਠੀਕ ਨਹੀਂ ਯਾਰ,
ਚਲੋ ਮਿਲੇ ਜਾਣੇ,
ਮੱਥਾ ਟੇਕ ਕੇ ਲਿਆ।
ਮੱਥਾ ਟੇਕ ਕੇ ਉੱਥੇ ਖੋਲੇ ਹੋਣੇ।
ਮਿਲੇ ਜਾਣੇ।
ਅੱਜ ਮਿਲ ਜਾਣੇ ਰਸਤੇ ਮੈਂ ਯਾਰ।
ਸਕੰਜੇ ਵਾਲਾ ਕੰਮ ਹੋਣਾ ਜਿਹੜਾ, ਸਕੰਜੇ ਨੂੰ ਲਗਾਉਂਦੇ ਲਗਾਉਂਦੇ ਕਿੱਥੇ ਪਹੁੰਚ ਗਏ।
ਹਾਂ,
ਹਾਂ,
ਕਹਿੰਦੇ ਤੇ ਮੱਥਾ ਹੀ ਟਿਕਾ ਕੇ ਲਿਆਉਣਾ ਇਹਦਾ। ਉਹੀ ਕੰਮ ਹੁਣ ਬੂਟਾਂ ਦਾ ਹੋਣਾ, ਇਹਨੂੰ ਦਵਾ ਦੇਣਾ ਇਹਨੂੰ, ਕੋਈ ਨਹੀਂ, ਕੋਈ ਨਾ ਕੋਈ ਤਾਂ ਮਿਲੇ ਜਾਣਾ ਗਾਹਾਂ।
ਦੁਕਾਨ ਖੁੱਲੀ ਹੋਣੀ ਚਾਹੀਦੀ ਹੁਣ, ਜੇ ਦੁਕਾਨੇ ਤੇ ਖੁੱਲੀ ਤਾਂ ਹੀ ਮਿਲਦਾ,
ਅੱਜ ਹੈ ਵੀ ਐਤਵਾਰ ਆ ਜੀ, ਉਹਦੇ ਦਾ ਫਰਕ ਪੈਂਦਾ
ਇੱਕ ਐਤਵਾਰ ਵੀ ਮਾਰਕੀਟ ਦਾ ਫਰਕ ਹੈ, ਐਤਵਾਰ ਦਾ ਫਰਕ ਤਾਂ ਹੈਗਾ ਹੀ ਆ।
ਫਰਕ ਪੈਂਦਾ ਉਹਦਾ।
ਚੱਲ ਹੁਣ ਬਾਕੀ ਕੱਲ ਦਾ ਸਫ਼ਰ ਦੇਖਦੇ ਵਧੀਆ ਰਹੇ।
ਅੱਜ ਤਾਂ ਵਧੀਆ ਰਹੇ।
ਰੱਬ ਰੱਖੇ ਸੌਖਾ। ਕੱਲ
ਲਾਰਮ ਤੂੰ ਲਾ ਲਈ ਪੰਜ ਵਜੇ ਦਾ, ਇਹਨੇ ਤਾਂ ਨਹੀਂ ਲੱਗਣਾ ਚਾਰ ਵਜੇ ਦਾ।
ਅਮਨ ਤਾਂ ਬਹੁਤ ਲਾਉਣਾ ਹੁੰਦਾ ਮੇਰਾ,
ਇਹਨੇ ਪੀਐਮ ਲਾ ਤਾ।
ਇਹਨੇ ਤਾਂ ਅੱਜ ਵੀ ਸਵੇਰ ਦਾ ਲਾਇਆ ਹੋਇਆ, ਪੀਐਮ ਲਾਇਆ ਵਾ।
ਲੱਗ ਲੱਗਿਆ ਪਤਾ ਵੀ ਡੇਢ ਵਜੇ ਉੱਠੂਗੇ ਦਿਨ ਮਾ।
ਸਵੇਰ ਦੇ ਪੀਐਮ ਕਿਹੜੇ ਹੁੰਦੇ ਆ ਐ ਵਰਿੰਦਰ?
ਹੋ ਜਾਂਦੀ ਹੈ ਖਾ ਪੀ ਕੇ ਗਲਤੀ ਚਲਦੀ, ਮਿਸਟੇਕ ਹੋ ਜਾਂਦੀ।
ਉਹ ਮਿਸਟੇਕ ਹੋ ਗਈ ਦੀ ਏ ਐਮ ਦੀ ਜਗ੍ਹਾ
ਖੁਸ਼ੀ ਇਹਨੂੰ ਖੁਸ਼ੀ
ਨਹੀਂ, ਚਾਰ ਵਜੇ ਅਲਾਰਮ ਲਾ ਲਿਓ ਯਾਰ।
ਚਾਰ ਦਾ ਚਾਰ ਦਾ
ਜ਼ਿਆਦਾ ਦੀ ਜਾਣ ਦੀ ਜਾਂ
ਜਾਣਦੀ। ਹਾਂ, ਹੈਗੀ ਤੀ
ਨਾਲ ਗਈ ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਪਿਆ ਰਾਤ।
ਦੇਖ ਲੈ ਵੀ ਖੁਸ਼ੀ ਹੋਤੀ ਉਹ
ਉਤਸੁਕਤਾ ਤੀ ਹੈ ਜ਼ਿਆਦਾ।
ਵੀ ਜਾਣਾ ਕੱਲ੍ਹ ਨੂੰ। ਮੈਂ ਤਾਂ ਨੌ ਕੁ ਵਜੇ ਸੌਂ ਗਿਆ, ਪਰ ਮੇਰੀ ਅੱਖ ਚਾਰ ਵਜੇ ਤੇ ਨਹੀਂ ਖੁੱਲ ਗਈ।
ਨਾ ਤੂੰ ਸਾਢੇ ਛੇ ਵਜੇ ਤੂੰ
ਯਾ ਸਾਢੇ ਚਾਰ ਦਾ ਤੁਹਾਨੂੰ ਫੋਨ ਲੱਗ ਗਿਆ ਕਰਨ, ਪੌਣੇ ਨਾ
ਤੈਨੂੰ ਮੈਂ ਤੈਨੂੰ ਮੈਂ
ਮੈਂ ਚਾਰ
ਸਾਢੇ ਸਵਾ ਪੰਜ।
ਫੋਨ ਕਰਿਆ, ਤੈਨੂੰ ਤਾਂ ਮੈਂ ਫੋਨ ਕਰਿਆ।
ਮੈਂ ਅੱਗੇ ਪੰਜ ਵਜੇ ਕੱਖ ਪਾਉਂਦਾ ਡੰਗਰਾਂ ਨੂੰ, ਮੈਂ ਚਾਰ ਵਜੇ ਵਾਸਤੇ ਗੋਹਾ ਵੀ ਚੱਕਦਾ ਚਾਰ ਵਜੇ।
ਉਹ ਗੱਲ ਹੈ
ਮੈਂ ਪੰਮੇ ਦਾ ਫੋਨ ਡਿੱਕੀ
ਇਹ ਹੋ ਗਿਆ ਇਹ
ਪਹਿਲਾਂ ਪਹਿਲਾਂ ਹੀ ਕਰਾਤਾ।
ਆ ਗਿਆ, ਫੇਰ ਆਏ ਮੈਂ ਕਰਿਆ।
ਆ ਤੇ ਆ ਤੇ ਆ ਚੱਲ ਕੰਮ।
ਹਾਂ ਹਾਂ
ਯਾਰ, ਤੈਨੂੰ ਫੋਨ ਮੈਂ ਤਾਂ ਨਹੀਂ ਕਰਿਆ, ਇਹਨੂੰ ਕਰਿਆ। ਕਹਿੰਦਾ ਮੈਂ ਜੇ ਉੱਠਦਾ ਤਿਆਰ ਹੁੰਦਾ ਪਰਨਾ ਬੰਨਦਾ। ਮੈਂ ਕਿਹਾ ਫਿਰ ਤੈਨੂੰ ਬੁਲਾ ਕੇ ਕੀ ਕਰਦਾ?
ਹਾਂ ਹਾਂ ਫਿਰ ਫਿਰ ਉਹ ਮੋੜ ਕੇ ਵੀ ਚਲੇ ਗਿਆ,
ਮੈਂ ਕਹਿੰਦਾ ਇਦਾਂ ਰੈਡੀ ਹੋ ਜਾਵੇ ਤਾਂ ਤੈਨੂੰ ਕਰੂੰਗਾ।
ਫੇਰ ਕਹਿਣਾ ਗੁਆਂਢੀ ਵੀ ਤਿਆਰ ਨਹੀਂ ਹੋਏ ਤੇ ਤੂੰ ਮੈਨੂੰ ਬੁਲਾ ਲਿਆ।
ਤਿਆਰ ਹੋ ਕੇ ਮੋੜ ਕੇ ਵੀ ਲੰਘ ਗਿਆ।
ਹੂੰ ਫੇਰ ਪਨੀਰੀ ਤਾਂ ਨਹੀਂ ਖਾਧੀ?
ਗਾਹਾਂ ਗਏ ਫਿਰ ਇਹ। ਫੇਰ ਗਿਆ, ਪਨੀਰ ਵੀ ਨਹੀਂ ਖਾਧੀ ਹੈਗੀ।
ਹਾਂ
ਉਹਨੂੰ ਜਿਹੜੇ ਮਗਰ ਕੱਢਣ ਜਾਂਦਾ ਤਾਂ ਚੱਪਲਾਂ ਪਾਈਆਂ ਉਹਨੇ, ਜੁੱਤੀ ਗਲਾਵੇ ਦੀ ਮਿੱਟੀ ਆਉਂਦੀ ਸੁੱਕੇ ਖੇਤ ਤੇ।
ਹਾਂ
ਫੇਰ ਉੱਥੇ ਨੂੰ ਮੁੜਿਆ, ਮਾਂ ਆਪੇ ਲੰਘ ਜੂਗੀ, ਖਾ ਖੂ ਕੇ ਹੁਣ
ਹਾਂ, ਸਾਰਾ ਕੁੜਤਾ ਪਜਾਮਾ ਲਿਬੜ ਜਾਣਾ ਕਿ ਨਹੀਂ?
ਕਹੇ ਜੀ ਵਰਦੀਆਂ ਤਿਆਰ ਕਰੀ ਹੋ।
ਚਲੋ ਕੁੱਲ ਮਿਲਾ ਮਲੂ ਕੇ ਅੱਜ ਦਾ ਸਫ਼ਰ ਵਧੀਆ ਰਿਹਾ।
ਬਹੁਤ ਗਏ।
ਬਾਕੀ ਹੁਣ ਕੱਲ ਦਾ ਸਫ਼ਰ ਸ਼ੁਰੂ ਕਰਦੇ ਆ, ਆਰਾਮ ਕਰੋ ਹੁਣ।
ਆਰਾਮ ਕਰ ਲਓ ਹੁਣ, ਕੱਲ ਨੂੰ ਫੇਰ ਸਵੇਰੇ।
ਚਲੋ ਠੀਕ ਆ ਜੀ ਫਿਰ।
ਓਕੇ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।